ਸਿਮਰਨ ਜੀ, ਇੱਕੋ ਹੀ ਸਵਾਲ ਹਰ ਇੱਕ ਦੇ ਦਿਲ ਦੇ ਵਿੱਚ ਹੈ, ਇੱਕ ਦਿਮਾਗ ਦੇ ਵਿੱਚ ਹੈ ਕਿ ਕਿਉਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਛੱਡਿਆ ਗਿਆ ਉੱਥੇ, ਕਾਰਨ ਕੀ ਰਿਹਾ ਸੀਗਾ?
ਘਰ 'ਚ ਦੇਖੋ ਕੁਛ ਵੀ ਨਹੀਂ ਰਿਹਾ ਸੀ, ਬਸ ਇਹ ਹੀ ਇਹਨਾਂ ਦੀ ਚਾਲ ਬਣੀ ਸੀ ਕਿ ਮੈਂ ਇਹਨਾਂ ਨੂੰ ਕੱਢਣਾ ਚਾਹੁੰਦੀ ਹਾਂ। ਬਸ ਨਨਾਨਾ ਦਾ ਔਰ ਦਿਓਰ ਦਾ ਔਰ ਦਰਾਣੀ ਦਾ ਹੱਥ ਸੀ ਸਭ ਦਾ, ਕਿ ਇਹਨਾਂ ਦਾ ਪਹਿਲਾਂ ਪਲੇਮ ਚੱਲ ਰਿਹਾ ਸੀ ਘਰ ਵਾਲੇ ਤੋਂ ਜਾਣ ਤੋਂ ਬਾਅਦ ਹੀ। ਤੇ ਇਹਨਾਂ ਨੇ ਫਿਰ ਸਾਰੇ ਜਿਹੜੇ ਆਏ ਹੋਏ ਸੀ ਨਾ ਸਾਡੇ ਰਿਸ਼ਤੇਦਾਰ, ਉਹਨਾਂ ਦੇ ਸਾਹਮਣੇ ਇਹਨਾਂ ਨੇ ਕਿਹਾ ਸੀ ਅਸੀਂ ਨਹੀਂ ਰੱਖਣਾ ਇਹਨੂੰ, ਤੇ ਜੇ ਇਹਦੇ ਭੈਣ ਭਰਾ ਜਾਣਗੇ ਤੇ ਇਹਨਾਂ ਨਾਲ ਜਾਏਗੀ, ਨਹੀਂ ਤਾਂ ਆਪਣਾ ਇਕੱਲੇ ਜਿੱਥੇ ਮਰਜ਼ੀ ਜਾਏਗੀ, ਬੱਚੇ ਬੇਸ਼ੱਕ ਅਸੀਂ ਆਪਣੇ ਕੋਲ ਰੱਖ ਸਕਦੇ ਹਾਂ। ਇਹਨਾਂ ਨੇ ਇਹ ਬੋਲਿਆ ਸੀ।
ਨਹੀਂ, ਤੁਸੀਂ ਆਪਣੇ ਬੱਚਿਆਂ ਨੂੰ, ਤੁਸੀਂ ਕਹਿ ਰਹੇ ਹੋ ਕਿ ਮੇਰੇ ਨਨਾਣ ਅਤੇ ਹਨਾ ਉਹ ਜੇਠ ਜਿਹੜੇ ਸੀਗੇ ਉੱਥੇ ਦੇ ਹਨਾ, ਉਹਨਾਂ ਨੇ ਮਤਲਬ ਕਿ ਇਸ ਤਰ੍ਹਾਂ ਕੀਤਾ ਹਨਾ, ਤੁਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਇਸ ਤਰ੍ਹਾਂ ਮਤਲਬ ਕਿਸ ਤਰ੍ਹਾਂ ਉਰੇ ਆ ਗਏ ਪੰਜਾਬ ਦੇ ਵਿੱਚ? ਕਿਉਂ ਇਸ ਤਰ੍ਹਾਂ ਹੋਇਆ? ਕੀ ਸਮਾਂ ਬਣਿਆ ਸੀਗਾ ਸਾਰਾ ਕਿ ਇਸ ਤਰ੍ਹਾਂ ਹੋ ਗਿਆ ਸਾਰਾ ਕੁਝ?
ਬਸ ਉਹ ਥੋੜ੍ਹੀ ਜਿਹੀ ਨਾ ਗਲਤੀ ਹੋ ਹੀ ਜਾਂਦੀ ਹੈ। ਦੇਖੋ, ਉਹਨਾਂ ਦਾ ਹਸਬੈਂਡ ਦਾ ਘਰ ਵਾਲਾ ਸੀ ਨਾ ਮੇਰੇ ਦਾ, ਤੇ ਉਹਨਾਂ ਦਾ ਦੇਖ ਆਉਂਦਾ ਸੀ ਮੇਰੇ ਘਰ, ਮੁੰਡਾ ਆਉਂਦਾ ਸੀ ਤੇ ਉਹ ਰੋਟੀ ਸਬਜ਼ੀ ਮੰਗਵਾਉਂਦੇ ਸੀ, ਸਭ ਕੁਛ ਮੰਗਵਾਉਂਦੇ ਸੀ ਉਹਨਾਂ ਕੋਲ ਹੀ, ਤੇ ਉਹਨਾਂ ਦੀ ਵਜ੍ਹਾ ਤੋਂ ਥੋੜ੍ਹਾ ਜਿਹਾ ਉਹ ਹੋ ਗਿਆ ਸੀ। ਤੇ ਇਹਨਾਂ ਨੇ ਉਹਦੇ ਨਾਲ ਮੈਨੂੰ ਗਲਤ ਬਣਾ ਤਿਆ ਕਿ ਉਹਦੇ ਨਾਲ ਸੈੱਟ ਸੀ ਤੇ ਫਲਾਣਾ ਸੀ, ਢਿੰਗਣਾ ਸੀ, ਆਉਣਾ ਜਾਣਾ ਕਰਦੀ ਸੀ, ਇਸ ਕਰਕੇ।
ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਕੁਝ ਚੱਲ ਰਿਹਾ ਹੈ ਕਿ 14 ਅਪ੍ਰੈਲ ਨੂੰ ਤੁਹਾਡੇ ਹਸਬੈਂਡ ਸੀਗੇ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਸਪ੍ਰੀਤ ਉਹਨਾਂ ਦੇ ਹਨਾ ਪਿਤਾ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ 4 ਦਿਨਾਂ ਬਾਅਦ ਹੀ ਹਜੇ ਸਿਵਾ ਠੰਡਾ ਨਹੀਂ ਹੋਇਆ ਸੀਗਾ, ਹਜੇ ਜਿਹੜੀਆਂ ਅੰਤਿਮ ਰਸਮਾਂ ਸੀਗੀਆਂ ਉਹ ਨਿਬੜੀਆਂ ਤੱਕ ਨਹੀਂ ਸੀਗੀਆਂ ਕਿ ਤੁਸੀਂ 18 ਤਰੀਕ ਨੂੰ ਇੱਥੇ ਆ ਜਾਂਦੇ ਹੋ ਪੰਜਾਬ।
ਉਸੇ ਟਾਈਮ ਹੀ ਗੁਰਦੁਆਰੇ 'ਚ ਇਹਨਾਂ ਨੇ ਪਹਿਲਾਂ ਹੱਲਾ ਕੀਤਾ ਸੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਘਰ ਫਿਰ ਇਹਨਾਂ ਨੇ ਇਸ ਤਰ੍ਹਾਂ ਕੀਤਾ ਸੀ, ਫਿਰ ਗਲੀ ਮੁਹੱਲਾ ਸਾਰਾ ਇਕੱਠਾ ਹੋ ਗਿਆ ਸੀ ਮੇਰਾ। ਫਿਰ ਉਹਨਾਂ ਨੇ ਕਿਹਾ ਸੀ ਕਿ ਇੱਥੇ ਰਹਿ, ਇੱਥੇ ਰਹਿ, ਤੇ ਮੈਂ ਕਿਹਾ ਮੈਂ ਨਹੀਂ ਰਹੂੰਗੀ ਇੱਥੇ। ਤੇ ਮੈਂ ਇਹਨਾਂ ਨੂੰ ਕਿਹਾ ਸੀ ਜਦ ਤੱਕ ਮੈਂ ਜਾਊਂਗੀ, ਜਦ ਤੱਕ ਮੇਰੇ ਬੱਚੇ ਨਾਲ ਜਾਣਗੇ। ਤੇ ਅਸੀਂ ਕਹਿੰਦੇ ਬੱਚੇ ਨਹੀਂ ਦੇਵਾਂਗੇ, ਤੂੰ ਜਿੱਥੇ ਮਰਜ਼ੀ ਜਾ, ਜਿੱਥੇ ਸਾਡਾ ਭਰਾ ਮਰ ਗਿਆ ਉੱਥੇ ਤੂੰ ਸਾਡੇ ਲਈ ਮਰ ਗਈ ਹੈ, ਇਹੀ ਕਿਹਾ ਸੀ ਇਹਨਾਂ ਨੇ।
ਤੇ ਜਦੋਂ ਤੁਸੀਂ ਕਹਿ ਰਹੇ ਹੋ ਕਿ ਇਹ ਕੁਝ ਬੋਲਿਆ ਗਿਆ ਹਨਾ, ਥਾਣਾ ਵੀ ਹੈਗੀ ਹੈ, ਕਚਹਿਰੀ ਵੀ ਹੈਗੀ ਹੈ, ਕਿਤੇ ਉੱਥੇ ਦਾ ਰੁਕ ਨਹੀਂ ਕੀਤਾ ਗਿਆ ਕਿ ਬੱਚਿਆਂ ਨੂੰ ਤਾਂ ਨਾਲ ਲੈ ਕੇ ਜਾਵਾਂਗੀ, ਕਿਉਂਕਿ ਮਾਵਾਂ ਦੇ ਲਈ ਬੱਚੇ ਕਾਫੀ ਸਕਦੇ ਆ ਕਿ ਅਹਿਮ ਹੁੰਦੇ ਆ, ਕਿਉਂਕਿ ਉਹਨਾਂ ਦਾ ਭਵਿੱਖ ਸੀਗਾ ਅੱਗੇ। ਤੁਸੀਂ ਰਹਿ ਕਿੱਦਾਂ ਰਹੇ ਹੋ ਉਹਨਾਂ ਦੇ ਬਿਨਾਂ?
ਦੇਖੋ, ਇਹਨਾਂ ਨੇ ਬਾਹਰ ਨਿਕਲਣ ਨਹੀਂ ਦਿੱਤਾ ਨਾ ਮੈਨੂੰ ਇਹਨਾਂ ਨੇ ਜਾਣ ਨਹੀਂ ਦਿੱਤਾ। ਕਹਿੰਦਾ ਜਦ ਤੱਕ ਅਸੀਂ ਨਹੀਂ ਹਿੱਲਾਂਗੇ ਨਾ, ਜਦ ਤੱਕ ਤੂੰ ਵੀ ਨਹੀਂ ਹਿੱਲੇਗੀ ਇੱਥੋਂ। ਇਹਨਾਂ ਨੇ ਕੱਢਿਆ ਨਹੀਂ ਮੈਨੂੰ, ਮੈਂ ਜਾ ਰਹੀ ਸੀ ਥੱਲੇ ਨੂੰ ਤੇ ਇਹਨਾਂ ਨੇ ਜਾਣ ਨਹੀਂ ਦਿੱਤਾ। ਵੀ ਜਿਹੜਾ ਮੁੰਡਾ ਸੀ ਉਹ ਮੁੰਡੇ ਨੇ ਇਹਨਾਂ ਨੇ ਮੈਨੂੰ ਤੋਰ ਦਿੱਤਾ ਜਾਣ ਕੇ, ਕਹਿੰਦਾ ਤੂੰ ਉਹਦੇ ਨਾਲ ਹੀ ਜਾਏਗੀ ਬਸ, ਜਿੱਥੇ ਮਰਜ਼ੀ ਜਾ, ਕਹਿੰਦਾ ਜਿੱਥੇ ਮਰਜ਼ੀ ਜਾ ਕੇ ਰਹਿ। ਉਹ ਵੀ ਨੰਗੇ ਪੈਰ ਸੀ ਤੇ ਮੈਂ ਵੀ ਨੰਗੇ ਪੈਰ ਹੀ ਗਈ ਹਾਂ। ਮੈਂ ਕੱਪੜੇ ਲੀੜੇ ਕੁਛ ਵੀ ਨਹੀਂ ਚੱਕਣ ਦਿੱਤੇ, ਡਾਕੂਮੈਂਟ ਵੀ ਨਹੀਂ ਚੱਕਣ ਦਿੱਤੇ ਨੇ ਮੇਰੇ, ਇਸ ਕਰਕੇ।
ਤੁਸੀਂ ਥਾਣੇ ਨਹੀਂ ਸ਼ਿਕਾਇਤ ਕਰਾਈ ਹੈਗੀ ਕਿ ਬੱਚਿਆਂ ਨੂੰ ਤਾਂ ਨਾਲ ਲੈ ਕੇ ਜਾਵਾਂਗੀ ਮੈਂ ਇਸ ਤਰ੍ਹਾਂ? ਥਾਣਾ ਵੀ ਤਾਂ ਉੱਥੇ ਹੈਗਾ ਸੀਗਾ ਦਿੱਲੀ ਦੇ ਵਿੱਚ, ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਹੋਇਆ ਸਾਰਾ ਕੁਝ ਤੁਹਾਡੇ ਨਾਲ।
ਜਾਣ ਨਹੀਂ ਦਿੱਤਾ ਇਹਨਾਂ ਨੇ, ਥੱਲੇ ਉਤਰਨ ਨਹੀਂ ਦਿੱਤਾ, ਕਹਿੰਦੇ ਬਾਂਹ ਫੜ ਲਈ ਸੀ ਮੇਰੀ, ਨਹੀਂ ਜਾਏਗੀ, ਕਿਤੇ ਵੀ ਨਹੀਂ ਜਾਏਗੀ ਤੂੰ। ਤੇ ਇਹਨਾਂ ਨੇ ਮੇਰਾ ਫੋਨ ਵੀ ਲੈ ਲਿਆ ਸੀ, ਇਹਨਾਂ ਨੇ ਮੇਰਾ ਫੋਨ ਵੀ ਛੀਨ ਕੇ ਇਹਨਾਂ ਨੇ ਰੱਖ ਲਿਆ ਸੀ ਆਪਣੇ ਕੋਲੋਂ, ਕਿਤੇ ਫੋਨ ਨਾ ਕਰਦੇ ਕਿਸੇ ਨੂੰ।
ਤੇ ਰਾਜਪੁਰਾ ਕਿਸ ਤਰ੍ਹਾਂ ਪਹੁੰਚ ਗਏ ਤੁਸੀਂ? ਵਿਆਹ ਕਦੋਂ ਹੋਇਆ ਸੀ ਤੁਹਾਡਾ?
ਮੇਰਾ ਵਿਆਹ ਹੋਇਆ ਸੀ 2009 ਚ ਹੋਇਆ ਸੀ। ਤੇ ਮੈਂ ਰਾਜਪੁਰਾ ਉਵੇਂ ਪਹੁੰਚੀ ਹਾਂ ਕਿ ਕਿਸੇ ਨੇ ਕਿਸੇ ਤੋਂ ਪੁੱਛ ਪੁੱਛ ਕੇ ਆਈ ਹਾਂ ਮੈਂ ਰਾਜਪੁਰੇ।
ਬੱਸ ਚੜ੍ਹ ਕੇ ਆਈ ਸੀ ਮੈਂ ਵੀ, ਰਾਤੀ ਆਈ ਹਾਂ 3 ਵਜੇ ਇੱਥੇ ਮੈਂ ਮੰਮੀ ਦੇ ਘਰ।
ਕਦੋਂ ਆਏ ਸੀਗੇ? ਰਾਤ ਆਏ ਹੋ?
ਹਾਂਜੀ, ਮੈਂ ਉਸੇ ਟਾਈਮ ਹੀ ਆ ਗਈ ਸੀ। ਜਿਸ ਟਾਈਮ ਇਹਨਾਂ ਨੇ ਮੈਨੂੰ ਘਰੋਂ ਕੱਢਿਆ ਸੀ ਨਾ, ਮੁੰਡੇ ਨਾਲ ਕੱਢਿਆ ਸੀ ਤੇ ਮੁੰਡੇ ਨੂੰ ਉੱਧਰ ਭੇਜਤਾ ਸੀ, ਮੈਂ ਇੱਧਰ ਆ ਗਈ ਸੀ ਵਾਪਸ ਬੱਸ ਚੜ੍ਹ ਕੇ। ਰਾਤੀ 3 ਵਜੇ ਆਈ ਇੱਧਰ ਮੈਂ।
ਕਦੀ ਬੱਚਿਆਂ ਨੂੰ ਮਿਲਣ ਦਾ ਚੇਤਾ ਨਹੀਂ ਕੀਤਾ ਹੈਗਾ ਵੀ ਦਿਲ ਨਹੀਂ ਕੀਤਾ ਬੱਚਿਆਂ ਨੂੰ ਮਿਲਣ ਦਾ, ਕਿਉਂਕਿ ਹੁਣ ਇੱਕ ਮਹੀਨਾ ਹੋਣ ਨੂੰ ਆ ਗਿਆ, ਬੱਚੇ ਦੂਰ ਨੇ ਤੁਹਾਡੇ ਤੋਂ, ਕਦੇ ਦਿਲ ਨਹੀਂ ਕੀਤਾ ਹੈਗਾ ਕਿ ਬੱਚਿਆਂ ਨੂੰ ਮਿਲ ਕੇ ਆਵਾਂਗੇ, ਕਿਉਂਕਿ ਕੁੜੀ ਵੀ ਹੈ, ਮੁੰਡਾ ਵੀ ਹੈ ਤੁਹਾਡਾ?
ਸਰ ਜੀ, ਮਿਲਾਨ ਨਹੀਂ ਦੇ ਰਹੇ ਨਾ, ਕਹਿ ਤਾਂ ਰਹੀ ਹਾਂ ਤੁਹਾਨੂੰ ਨਾ। ਫੋਨ ਮੈਂ ਕਰਦੀ ਹਾਂ, ਫੋਨ ਕੱਟ ਦਿੰਦੇ ਨੇ ਕਿ ਅਸੀਂ ਨਹੀਂ ਗੱਲ ਕਰਾਉਣੀ ਬੱਚਿਆਂ ਨਾਲ, ਕੋਈ ਬੱਚਾ ਨਹੀਂ, ਕੋਈ ਤੁਸੀਂ ਨਹੀਂ ਹੈਗੇ ਸਾਡੇ ਲਈ, ਕਿ ਅਸੀਂ ਨਹੀਂ ਮਿਲਣ ਦੇਵਾਂਗੇ ਬੱਚਿਆਂ ਨੂੰ ਵੀ।
ਇੱਥੇ ਰਾਜਪੁਰੇ ਨਹੀਂ ਕੀਤੀ ਕੋਈ ਸ਼ਿਕਾਇਤ ਕਿ ਬੱਚਿਆਂ ਨਾਲ ਮਿਲਿਆ ਜਾਵੇ, ਕੋਈ ਮਿਲਾਇਆ ਜਾਵੇ ਇਸ ਤਰ੍ਹਾਂ? ਰਾਜਪੁਰੇ ਵੀ ਤਾਂ ਥਾਣਾ ਹੈਗਾ, ਤੁਸੀਂ ਕਹਿ ਰਹੇ ਹੋ ਕਿ ਉੱਥੇ ਚਲੋ ਪ੍ਰੈਸ਼ਰ ਬਣਾਇਆ ਗਿਆ ਤੁਹਾਡੇ ਤੇ, ਹਨਾ, ਥਾਣੇ ਨਹੀਂ ਜਾਣ ਦਿੱਤਾ ਹੈਗਾ, ਹੋਰੇ ਤਾਂ ਰਾਜਪੁਰੇ ਤਾਂ ਜਾ ਸਕਦੇ ਹੋ, ਪਰਿਵਾਰ ਆ ਤੁਹਾਡਾ ਪੂਰਾ ਉਰੇ।
ਦੇਖੋ, ਥੋੜ੍ਹਾ ਜਿਹਾ ਡਰ ਗਈ ਸੀ ਨਾ ਮੈਂ, ਇਸ ਲਈ ਨਹੀਂ ਗਈ ਪਾਈ। ਇਸ ਕਰਕੇ ਮੈਂ ਇਕੱਲੀ ਸੀ ਨਾ, ਫਿਰ ਪਾਪਾ ਮੇਰਾ ਫਿਰ ਕਿਤੇ ਹੋਰ ਚੱਲ ਜਾਂਦੇ, ਮੰਮੀ ਮੇਰੇ ਫਿਰ ਨਹੀਂ ਜਾ ਪਾਤੀ, ਫਿਰ ਕੋਈ ਹੈ ਨਹੀਂ ਸੀ ਮੇਰੇ ਸਾਧਨ, ਇਸ ਲਈ ਮੈਂ ਗਈ ਨਹੀਂ ਫਿਰ।
ਜਿਸ ਤਰ੍ਹਾਂ ਅੱਜ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਬੱਚਾ ਜਿਹੜਾ ਜਸਪ੍ਰੀਤ, ਉਹ ਪੂਰਾ ਮਸ਼ਹੂਰ ਹੋ ਚੁੱਕਿਆ, ਕਲਾਕਾਰ ਸੋਨੂ ਸੂਦ ਵਰਗੇ ਉਹਦੇ ਕੋਲ ਜਾ ਰਹੇ ਨੇ, ਵੀਡੀਓ ਬਣਾਉਂਦੇ ਨੇ, ਉਹਦੀ ਪੜ੍ਹਾਈ ਦਾ ਜ਼ਿੰਮਾ ਵੀ ਚੁੱਕਿਆ ਸਾਰਾ, ਹਨਾ? ਵੀਡੀਓ ਦੇਖੀਆਂ ਸੀਗੀਆਂ?
ਹਾਂਜੀ, ਵੀਡੀਓ ਸਾਰੇ ਗਲੀ ਵਾਲੇ ਦਿਖਾ ਰਹੇ ਨੇ ਮੈਨੂੰ, ਮੇਰੇ ਕੋਲ ਤਾਂ ਆਈ ਨਹੀਂ ਰਹੀ ਵੀਡੀਓ, ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈ, ਮੈਂ ਵੀਡੀਓ ਕਿੱਥੋਂ ਦੇਖਾਂਗੀ? ਗਲੀ ਵਾਲੇ ਜਿਹੜੇ ਆਉਂਦੇ ਉਹ ਦਿਖਾਉਂਦੇ ਨੇ ਕਿ ਆਹ ਦੇਖੋ ਤੇਰਾ ਮੁੰਡਾ ਮਸ਼ਹੂਰ ਹੋ ਗਿਆ, ਕਿ ਆਹ ਦੇਖੋ ਇੱਕ ਤੇ ਇੱਕ ਵੀਡੀਓ ਆ ਰਹੀ ਹੈ ਤੇਰੇ ਮੁੰਡੇ ਦੀ, ਕਿ ਆਹ ਦਿਖਾਉਂਦੇ ਨੇ ਬਸ ਮੈਨੂੰ।
ਤੁਸੀਂ ਕਹਿ ਰਹੇ ਹੋ ਕਿ ਵੀਡੀਓ ਜਿਹੜੇ ਮੁਹੱਲੇ ਵਾਲਿਆਂ ਨੇ ਦਿਖਾਈਆਂ ਨਾ, ਰਿਸ਼ਤੇਦਾਰਾਂ ਨੇ ਦਿਖਾਈਆਂ ਇਸ ਤਰ੍ਹਾਂ ਆ ਕੇ, ਵੀਡੀਓਜ਼ ਤਾਂ ਉਹ ਵੀ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਲੋਕ ਇਸ ਤਰ੍ਹਾਂ ਕਹਿ ਰਹੇ ਨੇ ਕਿ ਕਿਵੇਂ, ਹਨਾ, ਇੱਕ ਮਾਂ ਜਿਹੜੀ ਇਸ ਤਰ੍ਹਾਂ ਛੱਡ ਜਾਂਦੀ ਹੈ, ਕੀ ਕੁਝ ਗੱਲਾਂ ਹੋ ਰਹੀਆਂ ਸੋਸ਼ਲ ਮੀਡੀਆ, ਦੇਖੀਆਂ ਨੇ ਸਾਰੀਆਂ ਕੁਝ ਤੁਹਾਡੇ ਬਾਰੇ?
ਉਹ ਸਰ ਜੀ, ਇਹ ਸਾਰੇ ਝੂਠ ਹੈਗੀ ਹੈ, ਇਹਨਾਂ ਦਾ ਹੱਥ ਸੀ, ਇਹਨਾਂ ਦੀ ਚਾਲ ਸੀ ਚਾਰੋਂ ਜਾਣਿਆਂ ਦੀ। ਮੈਂ ਖੁਦ ਨਹੀਂ ਨਿਕਲ ਕੇ ਗਈ, ਇਹਨਾਂ ਨੇ ਖੁਦ ਹੀ ਲੁਕਾ ਲਿਆ ਮੈਨੂੰ, ਹੱਥ ਫੜ ਕੇ, ਬਾਂਹ ਫੜ ਕੇ ਇਹਨਾਂ ਨੇ ਕੱਢਿਆ ਸਾਨੂੰ, ਧੱਕੇ ਮਾਰ ਕੇ ਇਹਨਾਂ ਨੇ ਕਢਵਾਇਆ ਸਾਨੂੰ ਜਾਣ ਕੇ। ਮੈਂ ਆਉਣਾ ਨਹੀਂ ਚਾਹੁੰਦੀ ਸੀ, ਮੈਂ ਕਿਹਾ ਸੀ ਮੈਂ ਇੱਥੇ ਮਰੂੰਗੀ, ਮੈਂ ਇੱਥੇ ਫਾਂਸੀ ਲਾ ਲੂੰਗੀ, ਮੈਂ ਵੀ ਕਿਹਾ ਸੀ ਇਹਨਾਂ ਨੂੰ। ਕਹਿੰਦਾ ਨਹੀਂ ਤੂੰ ਇੱਥੇ ਨਹੀਂ ਮਰੇਗੀ, ਤੂੰ ਬਾਹਰ ਜਾ ਕੇ ਮਰ, ਉੱਥੇ ਜਿੱਥੇ ਮਰਜ਼ੀ ਜਾ ਕੇ ਮਰ, ਤੇ ਇੱਥੇ ਨਹੀਂ ਰਹੇਗੀ।
ਬੱਚਿਆਂ ਨੂੰ ਮਿਲਣ ਦਾ ਦਿਲ ਕਰਦਾ?
ਬੱਚਿਆਂ ਨੂੰ ਮਿਲਣ ਨੂੰ ਦਿਲ ਤਾਂ ਕਰਦਾ ਮਾਂ ਦਾ, ਪਰ ਬੱਚਿਆਂ ਨੂੰ ਨਹੀਂ ਮਿਲਾਇਆ ਜਾ ਰਿਹਾ, ਬਿਲਕੁਲ ਨਹੀਂ ਮਿਲਾਉਂਦੇ ਰਹੇ ਬੱਚਿਆਂ ਨੂੰ। ਕਹਿੰਦਾ ਜਿੱਥੇ ਮਾਂ ਮਰ ਗਈ ਉੱਥੇ ਬੱਚੇ ਨਹੀਂ ਹੈਗੇ ਤੁਹਾਡੇ ਵਾਸਤੇ। ਸਿਖਾਏ ਜਾ ਰਹੇ ਬੱਚੇ, ਉਹਦੀ ਭੂਆ ਸਿਖਾ ਰਹੀ ਹੈ, ਸਭ ਸਿਖਾ ਰਹੇ ਨੇ ਕਿ ਮੰਮੀ ਕੋਲ ਨਹੀਂ ਜਾਣਾ ਬਿਲਕੁਲ ਵੀ।
ਜਦੋਂ ਤੁਸੀਂ ਆਏ ਸੀਗੇ ਇੱਥੇ, ਹਨਾ, ਤੁਹਾਨੂੰ ਉੱਥੋਂ ਦੀ ਕੱਢਿਆ ਗਿਆ, ਤੁਸੀਂ ਕਹਿ ਰਹੇ ਹੋ, ਬੱਚਿਆਂ ਨੇ ਜਿੱਦ ਨਹੀਂ ਕੀਤੀ ਹੈ ਕਿ ਅਸੀਂ ਤਾਂ ਮਾਂ ਦੇ ਨਾਲ ਜਾਵਾਂਗੇ, ਕਿਉਂਕਿ ਮਾਵਾਂ ਨਾਲ ਤਾਂ ਕਾਫੀ ਪਿਆਰ ਹੁੰਦਾ ਬੱਚਿਆਂ ਦਾ, ਉਹਨਾਂ ਨੇ ਕਿਹਾ ਨਹੀਂ ਹੈਗਾ ਕਿ ਅਸੀਂ ਤਾਂ ਆਪਣੀ ਮਾਂ ਦੇ ਨਾਲ ਰਵਾਂਗੇ?
ਨਹੀਂ ਕਿਹਾ ਉਹਨਾਂ ਨੇ, ਬਿਲਕੁਲ ਨਹੀਂ ਕਿਹਾ ਕਿ ਅਸੀਂ ਨਹੀਂ ਰਹਿਣਾ ਮੰਮੀ ਦੇ ਨਾਲ, ਅਸੀਂ ਇੱਥੇ ਰਹਿਣਾ, ਆਪਣੀ ਭੂਆ ਕੋਲ ਜਾਂ ਚਾਚੇ ਕੋਲ ਰਹਿਣਾ ਬਸ। ਹੋਰ ਉਹਨਾਂ ਨੇ ਕੋਈ ਗੱਲ ਨਹੀਂ ਕਹੀ ਮੈਨੂੰ। ਉਹਨਾਂ ਨੇ ਇਹ ਵੀ ਨਹੀਂ ਕਿਹਾ ਮੰਮੀ ਅਸੀਂ ਤੁਹਾਡੇ ਨਾਲ ਜਾਣਾ ਹੈ ਕਿ ਇੱਥੇ ਰਹੋ, ਉਹਨਾਂ ਨੇ ਬਿਲਕੁਲ ਨਹੀਂ ਕਿਹਾ। ਇਸ ਕਰਕੇ।
ਜਿਸ ਤਰ੍ਹਾਂ ਹੁਣ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਮਾਂ ਛੱਡ ਗਈ ਬੱਚਿਆਂ ਨੂੰ, ਹਨਾ, ਕਈ ਲੋਕ ਤਾਂ ਇਹ ਸੋਚ ਰਹੇ ਨੇ ਕਿ ਮਾਂ ਮਾਰੀ ਗਈ ਹੈ, ਹਨਾ, ਮਤਲਬ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਦਿਲ ਨੂੰ ਇਹ ਸੁਣਦੇ ਹੋ ਸਾਰੀਆਂ ਗੱਲਾਂ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਇਸ ਵਕਤ?
ਮਹਿਸੂਸ ਤਾਂ ਬਹੁਤ ਹੋ ਰਿਹਾ ਕਿ ਕਹਿ ਰਹੇ ਨੇ ਮਾਂ ਮਰ ਗਈ, ਮਾਂ ਤਾਂ ਸਾਹਮਣੇ ਖੜੀ, ਤੁਹਾਡੇ ਸਾਹਮਣੇ ਬੈਠੀ ਹੋਈ ਹੈ। ਮਰੀ ਤਾਂ ਨਹੀਂ ਮਾਂ, ਮਾਂ ਤਾਂ ਜਿਉਂਦੀ ਹੈ। ਮਾਂ ਜਦੋਂ ਮਰ ਜਾਂਦੀ ਉਦੋਂ ਵੀ ਬੋਲ ਦਿੰਦੇ, ਉਦੋਂ ਮੇਰੇ ਬੱਚੇ ਰੱਖ ਲੈਂਦੇ। ਮਾਂ ਮਰੀ ਥੋੜ੍ਹੀ ਹੈ, ਕੋਲ ਹੀ ਬੈਠੀ ਮਾਂ ਉਹਨਾਂ ਦੇ। ਝੂਠ ਬੁਲਾਇਆ ਜਾ ਰਿਹਾ ਮੇਰੇ ਬੱਚਿਆਂ ਕੋਲੋਂ, ਝੂਠ ਬੁਲਵਾ ਰਹੇ ਨੇ ਸਾਰੇ ਨਾਲ ਲੋਕ, ਝੂਠਾ ਨਾਮ ਲਗਾ ਰਹੇ ਨੇ ਮੇਰਾ ਬੇਫਾਲਤੂ ਦਾ ਹੀ।
ਜਿਸ ਤਰ੍ਹਾਂ ਆਪਣੀ ਜੇਕਰ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੇ ਭਵਿੱਖ ਬਾਰੇ ਕੁਝ ਸੋਚਿਆ ਨਹੀਂ ਸੀਗਾ ਤੁਸੀਂ?
ਨਹੀਂ, ਮੈਂ ਤਾਂ ਬਹੁਤ ਸੋਚਿਆ ਸੀ ਬੱਚਿਆਂ ਬਾਰੇ ਕਿ ਮੈਂ ਬੱਚਿਆਂ ਨੂੰ ਜਿਵੇਂ ਪਹਿਲਾਂ ਉਹ ਪੜ੍ਹਾਉਂਦੀ ਸੀ, ਲਿਖਾਉਂਦੀ ਸੀ, ਕਿ ਦੁਕਾਨ ਦਾ ਕੰਮ ਮੈਂ ਕਰਦੀ ਸੀ, ਸਾਰਾ ਕੁਛ ਕਰਦੀ ਸੀ, ਅਤੇ ਮੈਂ ਤਾਂ ਸੋਚਿਆ ਸੀ, ਪਰ ਉਹਨਾਂ ਨੇ ਕਹਤੇ ਨਹੀਂ ਤੂੰ ਨਹੀਂ ਕੁਛ ਕਰੇਗੀ, ਮੈਂ ਆਪੇ ਕਰਾਂਗੇ, ਅਸੀਂ ਹੈਗੇ ਉਹਦੇ ਵਾਸਤੇ ਕਰਨ ਵਾਲੇ, ਤੇ ਉਹਨਾਂ ਨੇ ਮਨਾ ਕਰਤਾ ਸੀ।
ਇਹ ਬੱਚਿਆਂ ਦੇ ਨਾਲ ਇੰਨੀ ਦਰਾਰ ਕਿਸ ਤਰ੍ਹਾਂ ਪੈ ਗਈ? ਕਿਉਂਕਿ 10 ਸਾਲਾਂ ਦਾ ਜਸਪ੍ਰੀਤ ਹੈ, ਹਨਾ, ਵੱਡੀ ਗੁੜੀਆ ਨਾ, ਵੱਡੀ ਗੁੜੀਆ ਨਾ, ਤੇ ਮਤਲਬ ਕਿ ਇੰਨੇ ਸਾਲ ਤਾਂ ਤੁਹਾਡੇ ਨਾਲ ਰਹੇ ਆ ਉਹ। ਚਲੋ ਉਹ ਤਾਂ ਹੁਣ ਰੱਖਿਆ ਨਾ ਬੱਚਿਆਂ ਨੂੰ ਤਾਂ ਉਹਨਾਂ ਨੇ ਆਪਣੇ ਕੋਲ, ਇੰਨੇ ਸਾਲ ਦਾ ਤੁਹਾਡੇ ਕੋਲ ਰਹੇ ਸੀਗੇ। ਇਸ ਤਰ੍ਹਾਂ ਕੀ ਹੋਇਆ ਕਿ 11 ਸਾਲ 10 ਸਾਲ ਦਾ ਜਿਹੜਾ ਪਿਆਰ ਸੀ ਬੱਚਿਆਂ ਨਾਲ ਉਹ ਟੁੱਟ ਗਿਆ ਅੱਜ?
ਪੜ੍ਹਾਇਆ ਜਾ ਰਿਹਾ ਨਾ, ਭੜਕਾ ਰਹੀ ਉਹਦੀ ਭੂਆ ਵੱਡੀ ਤੋਂ, ਸਾਰੇ ਜਿੰਨੇ ਵੀ ਹੈਗੇ ਉਹ ਭੜਕਾ ਰਹੇ ਨੇ ਇਹਨੂੰ, ਮੇਰੇ ਬੱਚਿਆਂ ਨੂੰ, ਕਿ ਮੰਮੀ ਕੋਲ ਬਿਲਕੁਲ ਨਹੀਂ ਜਾਣਾ, ਕਿਸੇ ਕੋਲ ਵੀ ਨਹੀਂ ਜਾਣਾ, ਤੂੰ ਇੱਥੇ ਰਹੋਗੇ ਤਾਂ ਮੰਮੀ ਵੀ ਨਹੀਂ ਆਏਗੀ ਤੁਹਾਡੀ ਇੱਥੇ ਦਿੱਲੀ ਵਿੱਚ। ਜੇ ਮੰਮੀ ਆ ਗਈ ਨਾ, ਉਹਦੀ ਲੱਤਾਂ ਬਾਹਾਂ ਤੋੜ ਦਾਂਗੇ। ਜਿਵੇਂ ਤੇਰੇ ਪਿਓ ਦੀ ਸੇਵਾ ਕੀਤੀ ਨਾ ਤੇਰੀ ਮਾਂ ਨੇ, ਉਵੇਂ ਅਸੀਂ ਤੇਰੀ ਮਾਂ ਦੀ ਸੇਵਾ ਕਰਾਂਗੇ। ਕਿੰਨੇ ਬੋਲਿਆ? ਮੇਰੀ ਨਨਾਣ ਨੇ ਬੋਲਿਆ, ਵੱਡੀ ਨੇ, ਜਿਹੜੀ ਖੜੀ ਹੋਈ ਆ ਅੱਜ ਉੱਥੇ ਸੋਸ਼ਲ ਮੀਡੀਆ ਦੇ ਕੋਲ, ਉਹਨੇ ਬੋਲਿਆ ਕਿ ਇੱਥੇ ਦਿੱਲੀ 'ਚ ਅਸੀਂ ਇਹਨੂੰ ਵੜਨ ਨਹੀਂ ਦੇਵਾਂਗੇ ਤੇ ਅਸੀਂ ਲੱਤਾਂ ਤੋੜ ਕੇ ਇਹਦੀ ਸੇਵਾ ਕਰਾਂਗੇ ਆਪ ਹੀ।
ਤੇ ਐਵੇਂ ਨਹੀਂ ਕੀਤਾ ਦਿਲ ਕਿ ਬਈ ਜਿਸ ਤਰ੍ਹਾਂ ਜਿੱਥੇ ਬੱਚੇ ਰੇਹੜੀ ਲਗਾਉਂਦੇ ਨੇ, ਹਨਾ, ਜਿੱਥੇ ਉਹ ਰੋਲ ਵਗੈਰਾ ਵੇਚ ਰਹੇ ਨੇ, ਉੱਥੇ ਜਾ ਕੇ ਮਿਲਿਆ ਜਾਵੇ?
ਨਹੀਂ ਮਿਲਣ ਦੇ ਰਹੇ ਉੱਥੇ, ਕਹਿੰਦਾ ਬਿਲਕੁਲ ਨਹੀਂ ਆਏਗੀ, ਰੇਹੜੀ ਦੇ ਕੋਲ ਵੀ ਬਿਲਕੁਲ ਨਹੀਂ ਖੜੇਗੀ, ਉੱਥੇ ਮੈਂ ਹੀ ਖੜਾਂਗੀ ਤੇ ਖੜਾਂਗੀ ਤੇ ਤੂੰ ਨਹੀਂ ਆਏਗੀ, ਤੂੰ ਆਏਗੀ ਜੇ ਤੇਰੀ ਲਾਸ਼ ਬਣੇਗੀ ਉੱਥੇ ਤੇਰੀ, ਤੈਨੂੰ ਕਰਵਾ ਦੇ ਵਿੱਚ ਉੱਥੇ ਰੇਹੜੀ ਦੇ ਕੋਲ ਹੀ ਤੈਨੂੰ ਖਾੜ ਕੇ ਸਾੜ ਦੇਵਾਂਗੇ। ਇੰਨੀ ਗੱਲ ਇਹਨਾਂ ਨੇ ਮੈਨੂੰ ਬੋਲੀ ਹੈ।
ਨਹੀਂ, ਕੋਸ਼ਿਸ਼ ਨਹੀਂ ਕੀਤੀ ਤੁਸੀਂ ਕਿ ਇੱਕ ਵਾਰੀ ਜਾਇਆ ਤਾਂ ਜਾਵੇ ਭਈ ਮਿਲ ਕੇ ਤਾਂ ਆਵਾਂਗੀ ਮੈਂ, ਜੋ ਮਰਜ਼ੀ ਹੋ ਜਾਵੇ, ਭਾਵੇਂ ਉਹ ਮਾਰ ਦੇਣ ਉਹ ਤਾਂ ਬਾਅਦ ਦੀ ਗੱਲ ਹੈ, ਕਿ ਬੱਚਿਆਂ ਨੂੰ ਮਿਲਾਂਗੀ ਤਾਂ ਅਸੀਂ ਮੈਂ ਉੱਥੇ ਜਾਵਾਂਗੀ। ਕੋਸ਼ਿਸ਼ ਨਹੀਂ ਕੀਤੀ ਕਦੀ ਇਸ ਤਰ੍ਹਾਂ ਦੀ?
ਨਹੀਂ, ਕੋਸ਼ਿਸ਼ ਨਹੀਂ ਕੀਤੀ ਮੈਂ ਜਾਣ ਤੋਂ ਉੱਧਰ, ਵੀ ਕੱਲ੍ਹ ਜਾਵਾਂਗੇ ਹੁਣ ਬੱਚਿਆਂ ਨੂੰ ਮਿਲਣ ਵਾਸਤੇ ਆਪਣਿਆਂ ਨੂੰ। ਬਸ ਮੈਨੂੰ ਸਿਰਫ ਮੈਨੂੰ ਬੱਚੇ ਦਵਾ ਦਿਓ, ਬਸ ਇੰਨੀ ਕਿਰਪਾ ਨਾਲ ਮੈਂ ਕਹਿ ਕੇ ਕਹਿੰਦੀ ਮੇਰੇ ਬੱਚੇ ਦਵਾ ਦਿਓ ਬਸ। ਜਿੱਥੇ ਮੇਰੇ ਪਹਿਲਾਂ ਰੋਜੀ ਰੋਟੀ ਚੱਲਦੀ ਸੀ, ਉੱਥੇ ਰੋਜੀ ਰੋਟੀ ਚਲਾਵਾਂਗੀ। ਮੈਨੂੰ ਕਿਸੇ ਦੇ ਨਾਲ ਲੈਣਾ ਦੇਣਾ ਨਹੀਂ, ਨਾ ਮੈਨੂੰ ਕਿਸੇ ਨਾਲ ਹੈਗੀ ਹੈ। ਸਿੱਧੀ ਸਾਫ ਦੀ ਗੱਲ ਹੈ, ਮੈਂ ਆਪਣੇ ਕਿਰਾਏ 'ਤੇ ਰਵਾਂਗੀ, ਜਿਵੇਂ ਪਹਿਲਾਂ ਆਪਣੇ ਉਵੇਂ ਪਾਲਾਂਗੀ ਆਪਣੇ ਬੱਚੇ ਮੈਂ ਆਪਣੇ ਪੈਰਾਂ।
ਜਿਸ ਤਰ੍ਹਾਂ ਤੁਹਾਡਾ ਵਿਆਹ ਹੋਇਆ ਸੀਗਾ, ਹਨਾ, ਤੁਸੀਂ ਕਹਿ ਰਹੇ ਹੋ ਕਿ 2009 ਦੇ ਵਿੱਚ ਵਿਆਹ ਹੋਇਆ ਸੀਗਾ ਤੁਹਾਡਾ, ਹਨਾ, 2002-9 ਦੇ ਵਿੱਚ ਵਿਆਹ ਹੋਇਆ, ਅਰੇਂਜ ਮੈਰਿਜ ਸੀਗੀ, ਪਰਿਵਾਰ ਦੀ ਸਹਿਮਤੀ ਦੇ ਨਾਲ ਹੋਇਆ ਸੀਗਾ?
ਪਰਿਵਾਰ ਦੀ ਸਹਿਮਤੀ ਨਾਲ ਹੋਇਆ ਸੀ।
ਉੱਧਰੋਂ ਵੀ ਪਰਿਵਾਰ ਦੀ ਸਹਿਮਤੀ ਸੀਗੀ?
ਹਾਂਜੀ, ਉੱਧਰੋਂ ਵੀ ਪਰਿਵਾਰ ਦੀ ਸਹਿਮਤੀ ਨਾਲ ਸੀ।
ਜਦੋਂ ਵਿਆਹ ਹੋਇਆ ਸੀਗਾ ਪਹਿਲਾਂ ਕਿੱਥੇ ਰਹੇ ਸੀਗੇ, ਰਾਜਪੁਰਾ ਜਾਂ ਦਿੱਲੀ ਗਏ ਸੀਗੇ, ਉੱਥੇ ਜਾ ਕੇ ਰਹੇ ਸੀਗੇ?
ਥੋੜ੍ਹੇ ਦਿਨ ਤਾਂ ਇੱਥੇ ਰਹੇ ਸੀ ਰਾਜਪੁਰੇ, ਫਿਰ ਉਸ ਤੋਂ ਬਾਅਦ ਦਿੱਲੀ ਚਲੇ ਗਏ ਸੀ ਅਸੀਂ ਫਿਰ।
ਇਸ ਕਰਕੇ।
ਕਿੰਨੇ ਸਮੇਂ ਬਾਅਦ ਦਿੱਲੀ ਗਏ ਸੀਗੇ ਤੁਸੀਂ, ਜਦੋਂ ਤੁਸੀਂ ਕਹਿ ਰਹੇ ਹੋ ਕਿ ਰਾਜਪੁਰਾ ਰਹੇ ਪਹਿਲਾਂ ਕਿਰਾਏ ਦੇ ਉੱਪਰ ਹਨਾ, ਉਸ ਤੋਂ ਬਾਅਦ ਦਿੱਲੀ ਕਦੋਂ ਗਏ ਸੀਗੇ ਫਿਰ, ਕਿੰਨਾ ਸਮੇਂ ਬਾਅਦ ਗਏ ਸੀਗੇ?
ਨਹੀਂ, ਧਿਆਨ ਨਹੀਂ।
ਚੇਤੇ ਨਹੀਂ ਹੈਗਾ।
2 ਮਹੀਨੇ ਬਾਅਦ ਗਏ।
ਕਹਿ ਕੇ ਕੀ ਲੈ ਕੇ ਗਏ ਸੀਗੇ ਔਰ ਉਹਦੀ ਵੀ ਦਿੱਲੀ ਆਪਾਂ ਜਾਣਾ ਜਿਸ ਤਰ੍ਹਾਂ ਨਾ, ਕੀ ਕੁਝ ਕਿਹਾ ਸੀਗਾ?
ਬਸ ਉਹਨਾਂ ਨੇ ਕਿਹਾ ਸੀ ਮੰਮੀ ਬਿਮਾਰ ਹੈਗੀ ਹੈ, ਅਸੀਂ ਮੰਮੀ ਦਾ ਇਲਾਜ ਕਰਾਵਾਂਗੇ। ਇਹਨਾਂ ਦੀ ਵੱਡੀ ਜਿਹੜੀ ਸਿਸਟਰ ਹੈਗੀ ਉਹਨੇ ਬੋਲਿਆ ਸੀ ਇੱਥੇ ਆ ਜਾਓ ਕਿ ਮੈਂ ਇੱਥੇ ਕਰਾਵਾਂਗੀ ਸਭ ਕੁਛ। ਉੱਥੇ ਵੀ ਫਿਰ ਮੈਂ ਜਾਂਦੀ ਸੀ, ਉੱਥੇ ਮੇਰੀ ਮਾਰ ਕਟਾਈ ਕਰਦੇ ਸੀ ਸ਼ੁਰੂ ਤੋਂ ਹੀ। ਮੇਰੇ ਪੇਟ 'ਚ ਮੇਰੀ ਕੁੜੀ ਸੀ, ਮੈਨੂੰ ਯਾਦ ਹੈ ਸਾਰੀ ਗੱਲਾਂ। ਮੇਰੇ ਪੇਟ 'ਚ ਕੁੜੀ ਸੀ, ਉਹਨਾਂ ਨੇ ਲੱਤ ਵੀ ਮਾਰੀ ਸੀ ਮੇਰੇ ਪੇਟ 'ਤੇ ਮੇਰੇ ਹਸਬੈਂਡ ਨੇ ਪਹਿਲਾਂ। ਇਸ ਕਰਕੇ ਫਿਰ ਵੀ ਮੈਂ ਉਹਦੇ ਨਾਲ ਦੁੱਖ ਸੁੱਖ ਫਿਰ ਵੀ ਮੈਂ ਕੱਟਿਆ ਹੀ ਹੈ, ਫਿਰ ਵੀ ਦੇਖੋ ਜ਼ਿੰਦਗੀ ਕੱਟੀ ਹੈ। ਆਹ ਮੌਕੇ 'ਚ ਆ ਕੇ ਮੇਰੇ ਨਾਲ ਲੱਤ ਮਾਰਤੀ ਇਹਨਾਂ ਨੇ ਸਾਰੇ ਜਾਣੇ, ਬੱਚੇ ਵੀ ਮੇਰੇ ਖੋਹ ਲਿੱਤੇ ਇਹਨਾਂ ਨੇ।
ਤੇ ਅੱਜ ਜਿਸ ਤਰ੍ਹਾਂ ਸਮਾਂ ਚੱਲ ਰਿਹਾ ਪੂਰਾ, ਜਿਸ ਤਰ੍ਹਾਂ ਵੀਡੀਓਜ਼ ਆ ਰਹੀਆਂ ਸੋਸ਼ਲ ਮੀਡੀਆ ਤੇ, ਇੱਕ ਤੋਂ ਇੱਕ ਬਾਅਦ ਇੱਕ ਵੀਡੀਓ ਆ ਰਹੀਆਂ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਵੱਡੇ ਹਨਾ, ਉਹ ਵੀ ਬੱਚਿਆਂ ਦੇ ਕੋਲ ਜਾ ਰਹੇ ਨੇ, ਉੱਥੇ ਸਹਿਯੋਗ ਕਰ ਰਹੇ ਨੇ ਬੱਚਿਆਂ ਦੇ ਨਾਲ ਹਨਾ, ਕਿਸ ਤਰ੍ਹਾਂ ਦਾ ਲੱਗਦਾ ਜਦੋਂ ਦੇਖਦੇ ਹੋ ਵੀਡੀਓਜ਼ ਕਿ ਬੱਚਿਆਂ ਦੇ ਕੋਲ ਸਾਰੇ ਜਣੇ ਜਾ ਰਹੇ ਨੇ, ਸੈਲੀਬ੍ਰਿਟੀਸ ਹੋ ਗਏ, ਲੀਡਰ ਹੋ ਗਏ, ਉਹ ਜਾ ਰਹੇ ਨੇ ਸਾਰੇ ਜਣੇ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਤਾਂ ਇੱਕ ਸੈਟਅਪ ਬੈਠਿਆ ਪਿਆ ਕਿ ਬਈ ਇਹਨਾਂ ਦੀ ਬੱਚਿਆਂ ਦੀ ਮਾਂ ਨੇ ਇਸ ਤਰ੍ਹਾਂ ਕੀਤਾ, ਅਸੀਂ ਨਾਲ ਹਾਂ ਬੱਚਿਆਂ ਦੇ ਹਨਾ, ਕੀ ਸੋਚਦੇ ਹੋ ਫਿਰ ਉਸ ਬਾਰੇ?
ਨਹੀਂ ਨਹੀਂ, ਮੈਂ ਗਲਤ ਨਹੀਂ ਕੀਤਾ ਸਰ, ਮੈਂ ਬੋਲੀ ਤਾਂ ਜਾ ਰਹੀ। ਉਹਨਾਂ ਨੇ ਆਪ ਹੀ ਇਸ ਤਰ੍ਹਾਂ ਹੀ ਕੀਤਾ ਮੇਰੇ ਨਾਲ। ਮੈਂ ਮੇਰਾ ਘਰ ਕਦੇ ਕਦਮ ਚੱਕਿਆ ਹੀ ਨਹੀਂ ਮੈਨੇ ਸ਼ੁਰੂ ਤੋਂ, ਮੈਨੇ ਜਦੋਂ ਦੀ ਵਿਆਹ ਕੇ ਗਈ ਹੋਈ ਹਾਂ ਮੈਨੇ। ਐਵੇਂ ਤੇ ਹੁਣ ਝੂਠੇ ਇਲਜ਼ਾਮ ਲੱਗੇ ਜਾ ਰਹੇ ਨੇ ਮੇਰੇ ਤੇ ਐਵੇਂ ਬੇਫਾਲਤੂ ਦੇ, ਕਿ ਉਹਦੇ ਨਾਲ ਗਲਤ ਸੀ, ਉਹਦੇ ਨਾਲ ਗਲਤ ਸੀ, ਐਵੇਂ ਐਵੇਂ ਕਰੀ ਜਾਂਦੇ ਨੇ।
ਪਹਿਲੀ ਵਾਰ ਵੀਡੀਓ ਕਦੋਂ ਦੇਖੀ ਸੀਗੀ ਬੱਚਿਆਂ ਦੀ, ਜਿਸ ਤਰ੍ਹਾਂ ਹੁਣ ਫੇਮਸ ਹੋਏ ਨੇ ਬੱਚੇ ਹਨਾ, ਉੱਥੇ ਲਗਾਉਂਦੇ ਲਗਾਉਂਦੇ ਰੇਹੜੀ ਲਗਾਉਂਦੇ ਹੋਏ ਫੇਮਸ ਹੋ ਗਏ, ਕਲਾਕਾਰ ਪਹੁੰਚਣ ਲੱਗ ਗਏ, ਪਹਿਲੀ ਵੀਡੀਓ ਕਦੋਂ ਪਤਾ ਲੱਗੀ ਵੀ ਇਸ ਤਰ੍ਹਾਂ ਕਰਕੇ ਬੱਚੇ ਫੇਮਸ ਹੋ ਰਹੇ ਨੇ ਸੋਸ਼ਲ ਮੀਡੀਆ ਤੇ?
ਨੇ ਦਿਖਾਈ ਪਹਿਲੀ ਵੀਡੀਓ ਸਿਸਟਰ ਨੇ ਦਿਖਾਈ ਸੀ ਨਾ, ਜਿਹੜੀ ਆਈ ਸੀ ਚੰਡੀਗੜ੍ਹ ਤੋਂ, ਉਹਨਾਂ ਨੇ ਦਿਖਾਈ ਸੀ ਮੈਨੂੰ ਵੀਡੀਓ।
ਕੀ ਕਿਹਾ ਸੀਗਾ?
ਉਹਦੇ 'ਚ ਮੈਨੂੰ ਧਿਆਨ ਹੀ ਨਹੀਂ ਹੈਗਾ।
ਨਹੀਂ, ਕੀ ਕਿਹਾ ਸੀਗਾ ਉਹਨਾਂ ਸਿਸਟਰ ਨੇ ਤੁਹਾਡੇ ਨੇ ਆ ਕੇ ਵੀਡੀਓ ਬਾਰੇ?
ਕਿ ਤੁਹਾਡਾ ਮੁੰਡਾ ਫੇਮਸ ਹੋ ਗਿਆ ਉਹਦੇ 'ਚ, ਕਿ ਜਾ ਕੇ ਹੁਣ ਆਪਣੇ ਮੁੰਡੇ ਨੂੰ ਜਾ ਕੇ ਮਿਲਿਆ, ਜਾ ਕੇ ਉੱਥੇ ਕੁਛ ਕਰਿਆ ਜਾ ਕੇ, ਕਿ ਤੇਰੀ ਸਾਰਾ ਨਨਾਣ ਪੈਸਾ ਲੈ ਰਹੀ ਹੈ, ਸਾਰਾ ਰਾਸ਼ਨ ਵਗੈਰਾ ਲੈ ਰਹੀ ਹੈ, ਕਿ ਤੇਰੇ ਮੁੰਡੇ ਨੂੰ ਹੱਥ 'ਚ ਲੈ ਲਿਆ ਉਹਨਾਂ ਨੇ, ਕਿ ਬੱਚੇ ਨੂੰ ਪੜ੍ਹਾ ਵੀ ਨਹੀਂ ਰਹੀ, ਕੁਛ ਵੀ ਨਹੀਂ ਕਰ ਰਹੀ ਉਹ, ਬੱਚਾ ਸਕੂਲ ਵੀ ਨਹੀਂ ਜਾ ਰਿਹਾ, ਨਾ ਗੁੜੀਆ ਜਾ ਰਹੀ, ਨਾ ਮੁੰਡਾ ਜਾ ਰਿਹਾ।
ਇਹ ਕਾਰਨ ਕੀ ਸੀਗਾ ਸਾਰੇ ਵਿਵਾਦ ਦਾ ਘਰ ਦੇ ਵਿੱਚ? ਜਦੋਂ ਹਸਬੈਂਡ ਸੀਗੇ ਉਦੋਂ ਵੀ ਕਦੀ ਇਸ ਤਰ੍ਹਾਂ ਦਾ ਵਿਵਾਦ ਘਰ ਦੇ ਵਿੱਚ ਹੋਇਆ ਸੀਗਾ, ਕੋਈ ਇਸ ਤਰ੍ਹਾਂ ਦੀ ਲੜਾਈ ਵਗੈਰਾ, ਜਾਂ ਤੁਹਾਨੂੰ ਪਹਿਲਾਂ ਵੀ ਕਦੀ ਇਸ ਤਰ੍ਹਾਂ ਕੱਢਿਆ ਸੀਗਾ ਘਰੋਂ ਦੀ?
ਨਹੀਂ, ਪਹਿਲਾਂ ਨਹੀਂ ਕੱਢਿਆ ਸੀ, ਆ ਹੁਣ ਹੀ ਕੱਢਿਆ ਇਹਨਾਂ ਨੇ, ਭੋਗ ਤੋਂ ਬਾਅਦ ਹੀ ਕੱਢਿਆ ਇਹਨਾਂ ਨੇ ਜੋ ਕੱਢਿਆ। ਪਹਿਲਾਂ ਤਾਂ ਮੈਂ ਉੱਥੇ ਹੀ ਰਹਿੰਦੀ ਸੀ ਉਹਨਾਂ ਨਾਲ ਹੀ। ਮੈਂ ਕਿਹਾ ਮਰਨਾ ਜੀਣਾ ਮੇਰਾ ਇੱਥੇ ਹੀ ਰਹੇਗਾ, ਮੈਂ ਕਿਤੇ ਨਹੀਂ ਜਾਵਾਂਗੀ, ਜੋ ਮਰਜ਼ੀ ਕਰ ਲਓ, ਮਾਰ ਲਓ, ਸਾੜ ਲਓ, ਜੋ ਮਰਜ਼ੀ ਕਰ ਲਓ, ਮੈਂ ਇੱਥੇ ਹੀ ਰਵਾਂਗੀ। ਆਹ ਹੁਣ ਭੋਗ ਤੋਂ ਬਾਅਦ ਹੀ ਹੋਇਆ ਜੋ ਹੋਇਆ। ਉਹੀ ਕਹਿੰਦੇ ਮੇਰੇ ਹਸਬੈਂਡ ਹੁੰਦਾ ਨਾ ਤਾਂ ਉਹਨਾਂ ਨੂੰ ਪਤਾ ਲੱਗਣਾ ਕਿ ਮੇਰੀ ਜਨਾਨੀ ਕਰਦੀ ਕੀ ਸੀ। ਉਹਨਾਂ ਨੂੰ ਵੀ ਸਾਰਾ ਪਤਾ ਸੀ ਮੇਰੀ ਜਨਾਨੀ ਮੇਰੇ ਕੰਮ ਨਹੀਂ ਕਰਦੀ ਸੀ।
ਤੇ
ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਤੁਹਾਡੇ ਉੱਪਰ ਕਿ ਗੈਰ ਮਰਦ ਦੇ ਨਾਲ, ਹਨਾ, ਮਹਿਲਾ ਦੇ ਕਿਰਦਾਰ ਦੇ ਉੱਪਰ ਤਾਂ ਬੜਾ ਵੱਡਾ ਸਵਾਲ ਹੁੰਦਾ ਏ, ਹਨਾ, ਵਿਆਹੀ ਹੋਈ ਮਹਿਲਾ ਦੇ ਉੱਪਰ ਇਸ ਤਰ੍ਹਾਂ ਇਲਜ਼ਾਮ ਲੱਗਣਾ, ਹਨਾ, ਤੁਸੀਂ ਦਿਲ ਦੇ ਵਿੱਚ ਕੀ ਆਇਆ ਸੀਗਾ ਜਦੋਂ ਇਸ ਤਰ੍ਹਾਂ ਦਾ ਇਲਜ਼ਾਮ ਲੱਗ ਗਿਆ ਤੁਹਾਡੇ ਉੱਪਰ ਕਿ ਭਈ ਇਹ ਤਾਂ ਗੈਰ ਮਰਦ ਦੇ ਨਾਲ ਰਿਸ਼ਤਾ ਇਹਦਾ, ਹਨਾ, ਉਸ ਦੇ ਨਾਲ ਹੀ ਕੱਢ ਦਿੱਤਾ ਗਿਆ ਬਾਹਰ, ਕੀ ਦਿਲ ਦੇ ਵਿੱਚ ਆਇਆ ਸੀ ਉਸ ਵੇਲੇ?
ਦਿਲ ਵਿੱਚ ਤਾਂ ਫੀਲ ਆਇਆ ਸੀ ਮੈਨੂੰ। ਦੇਖੋ ਹੁਣ ਆਪ ਤੁਸੀਂ ਵੀ ਤਾਂ ਮਦਦ ਕਰ ਰਹੇ ਹੋ ਨਾ ਮੇਰੇ ਬੇਟੇ ਦੀ, ਤਾਂ ਉਹ ਵੀ ਤਾਂ ਅਗਲਾ ਮਦਦ ਹੀ ਕਰ ਰਿਹਾ ਸੀ ਮੇਰੇ ਹਸਬੈਂਡ ਦੀ। ਮੈਂ ਤਾਂ ਨਹੀਂ ਕਿਹਾ ਸੀ ਕਿ ਤੂੰ ਮਦਦ ਕਰ, ਮੇਰੇ ਹਸਬੈਂਡ ਨੇ ਹੀ ਬੋਲਿਆ ਸੀ ਕਿ ਥੋੜ੍ਹਾ ਜਿਹਾ ਮੇਰੀ ਮਦਦ ਕਰ ਦਿਆ ਕਰ, ਮੇਰਾ ਆਉਣਾ ਜਾਣਾ ਮੇਰੇ ਨਾਲ ਕਰ ਦਿਆ ਕਰ, ਕਿ ਚੱਲ ਕੋਈ ਗੱਲ ਨਹੀਂ, ਭਰਜਾਈ ਇਕੱਲੀ ਹੁੰਦੀ ਹੈ, ਰੇਹੜੀ 'ਤੇ ਖੜ੍ਹੀ ਹੁੰਦੀ ਹੈ, ਤੂੰ ਉਹਨੂੰ ਲੈ ਆਇਆ ਕਰ, ਉਹਨੂੰ ਛੱਡ ਵੀ ਆਇਆ ਕਰ। ਮੇਰੇ ਹਸਬੈਂਡ ਨੇ ਹੀ ਬੋਲਿਆ ਸੀ ਸਾਰਾ ਕੁਛ। ਕੁਛ ਮੇਰਾ ਦਿਓਰ ਵੀ ਨਾਲ ਸੀ, ਉਹਨੇ ਬੋਲਿਆ ਸੀ, ਬੰਟੀ ਜਰਾ ਨਾ ਉਹ ਲਿਆ ਕਰ, ਆਂਡੇ ਉਂਡੇ ਦੇ ਦਿਆ ਕਰ, ਆਂਡੇ ਉਂਡੇ ਲੈ ਜਾ ਕਰ, ਭਰਜਾਈ ਇਕੱਲੀ, ਉਹਦੇ ਭਰਜਾਈ ਦੇ ਨਾਲ ਨਾ ਕੇ ਨਾ ਰੇਹੜੀ ਦੇ ਨਾਲ ਖੜ੍ਹਾ ਹੋ ਜਾਇਆ ਕਰ, ਅਤੇ ਦੋਨੇ ਜਾਣੇ ਤੁਸੀਂ ਰੇਹੜੀ ਲਾ ਲਓ। ਜਦੋਂ ਮੇਰਾ ਹਸਬੈਂਡ ਬਿਮਾਰ ਸੀ, ਜਦੋਂ ਮੇਰੀ ਦੁਕਾਨ ਨਹੀਂ ਚੱਲ ਰਹੀ ਸੀ, ਉਹਨੇ ਬੋਲਿਆ ਸੀ ਤੁਸੀਂ ਦੋਨੇ ਜਾਣੇ ਨਾ ਸ਼ਿਫਟ ਹੋ ਜਾਓ, ਦੋਨੇ ਜਾਣੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਲਓ ਐਕਰ ਉਹਦਾ ਕਬਾਬ ਰੋਲ ਦਾ। ਅਤੇ ਮੈਂ ਸਾਹਮਣਾ ਕਰਤਾ ਸੀ, ਮੈਂ ਕਿਹਾ ਮੈਂ ਨਹੀਂ ਕਰਾਂਗੀ ਇਸ ਮੁੰਡੇ ਨਾਲ, ਮੈਂ ਕਰਾਂਗੀ ਤਾਂ ਆਪਣੇ ਘਰ ਵਾਲਿਆਂ ਨਾਲ ਕਰਾਂਗੀ, ਨਹੀਂ ਤਾਂ ਮੈਂ ਨਹੀਂ ਕਰਾਂਗੀ। ਮੈਂ ਮਨਾ ਕਰਤਾ ਸੀ।
ਜਦੋਂ ਤੁਹਾਡੇ ਹਸਬੈਂਡ ਸੀਗੇ, ਹਨਾ, ਤੁਸੀਂ ਇਹ ਰੇਹੜੀ ਕਦੋਂ ਸ਼ੁਰੂਆਤ ਕੀਤੀ ਸੀਗੀ ਇਸ ਰੇਹੜੀ ਦੀ, ਜਿਹੜੀ ਜਿੱਥੇ ਬੱਚੇ ਖੜੇ ਨੇ, ਕਦੋਂ ਲਗਾਉਣਾ ਸ਼ੁਰੂ ਕੀਤਾ ਸੀਗਾ ਇਹ ਫੂਡ ਦਾ ਕੰਮ ਸਾਰਾ?
2 ਅਕਤੂਬਰ 'ਤੇ, 2 ਅਕਤੂਬਰ ਤੇ ਸਾਲ ਹੋ ਗਿਆ, ਸਾਲ ਤੋਂ ਉੱਤੇ ਹੋ ਗਿਆ।
ਉਸ ਤੋਂ ਪਹਿਲਾਂ ਕੀ ਕਰਦੇ ਸੀਗੇ ਹਸਬੈਂਡ ਤੁਹਾਡੇ?
ਉਸ ਤੋਂ ਬਾਅਦ ਗੱਡੀ ਚਲਾਉਂਦੇ ਸੀ, ਤੁਹਾਨੂੰ ਦੱਸਿਆ ਜਾ ਰਹੀ ਮੈਂ ਡਰਾਈਵਰੀ ਸੀ ਪਹਿਲਾਂ, 18 ਸਾਲ ਇਹਨਾਂ ਨੇ ਡਰਾਈਵਰੀ ਸਿੱਖੀ ਸੀ। ਫਿਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਰੇਹੜੀ ਲਗਾਉਣੀ ਸ਼ੁਰੂ ਕੀਤੀ ਸੀ ਲੋਕਡਾਊਨ ਦੇ ਵਿੱਚ। ਫਿਰ ਉਸ ਤੋਂ ਬਾਅਦ ਫਿਰ ਇਹ ਬਿਮਾਰ ਹੋ ਗਏ ਨੇ, ਫਿਰ ਉਸ ਤੋਂ ਬਾਅਦ 2 ਮਹੀਨੇ ਬਿਮਾਰ ਹੀ ਰਹੇ ਨੇ। ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ, ਪਹਿਲਾਂ ਤਾਂ ਸਹੀ ਹੋ ਗਏ ਸੀ, ਮੇਰੇ ਨਾਲ ਚੱਲਣਾ ਵੀ ਸ਼ੁਰੂ ਹੋ ਗਏ ਸੀ, ਜਾਣਾ ਦੁਕਾਨ 'ਤੇ ਖੜਨਾ ਵੀ ਹੋ ਗਏ ਸੀ। ਫਿਰ ਮੁੰਡੇ ਨਾਲ ਆਉਣਾ ਜਾਣਾ ਕੀਤਾ ਸੀ ਇਹਨਾਂ ਨੇ। ਫਿਰ ਇਹਨਾਂ ਨੇ ਮੁੰਡੇ ਤੋਂ ਲੈ ਕੇ ਵੀ ਖਾਧਾ ਹੋਇਆ ਸੀ ਕੁਛ ਵੀ ਲੈ ਕੇ ਇਹਨਾਂ ਨੇ ਰੋਲ ਵਗੈਰਾ ਜੋ ਵੀ ਹੈਗਾ ਸੀ ਇਹਨਾਂ ਨੇ ਖਾਧਾ ਸੀ। ਉਹ ਮੇਰੇ ਕੋਲ ਵਿਚਾਰਾ ਪੈਸੇ ਮੰਗਦਾ ਸੀ, ਮੈਂ ਉਹਨੂੰ ਕਹਿੰਦੀ ਸੀ ਕੋਈ ਗੱਲ ਨਹੀਂ, ਉਹਨਾਂ ਨੇ ਖਾਧਾ ਨਾ, ਮੈਂ ਦੇਵਾਂਗੀ ਆਪਣੇ ਪੱਲੋਂ, ਮੈਂ ਭਰਾਂਗੀ। ਉਹ ਤਾਂ ਦੇਖੋ ਚਲਾ ਗਿਆ, ਛਿੱਤਰ ਤਾਂ ਮੈਨੂੰ ਪਾ ਗਿਆ, ਪੱਲੇ ਤਾਂ ਮੈਨੂੰ ਬਦਨਾਮੀ ਤਾਂ ਮੇਰੀ ਕਰਾ ਗਿਆ। ਮੈਂ ਹੁਣ ਦੇਖੋ ਨਾ ਉੱਧਰ ਜੋਗੀ ਤੇ ਨਾ ਮੈਂ ਉੱਧਰ ਜੋਗੀ, ਮੈਂ ਤਾਂ ਪੇਕੇ ਜੋਗੀ ਵੀ ਨਹੀਂ, ਨਾ ਮੈਂ ਸਹੁਰੇ ਜੋਗੀ, ਚਾਰੋਂ ਪਾਸੇ ਮੈਨੂੰ ਭੰਨੀ ਗਈ ਮੈਂ ਤਾਂ।
ਜਦੋਂ ਮਾਪਿਆਂ ਕੋਲ ਆ ਗਏ ਤੁਸੀਂ, ਹਨਾ, ਆਪਣੇ ਇੱਥੇ ਆਏ, ਤੁਸੀਂ ਕਿਹਾ ਹੈ ਕਿ ਮੈਂ ਬੜੀ ਖੱਜਲ ਖਵਾਰ ਹੋ ਕੇ ਇੱਥੇ ਪਹੁੰਚੀ ਹਾਂ, ਮੈਨੂੰ ਪਤਾ ਵੀ ਨਹੀਂ ਸੀਗਾ ਰਸਤੇ ਦਾ, ਹਨਾ, ਘਰਦਿਆਂ ਨੇ ਕੀ ਕਿਹਾ ਫਿਰ ਆਉਂਦਿਆਂ ਸਾਰ? ਜਿਸ ਤਰ੍ਹਾਂ ਕਿਉਂਕਿ ਮਾਪਿਆਂ ਦਾ ਇੱਕ ਹੁੰਦਾ ਕਿ ਬਈ ਵਿਆਹ ਤਾਂ ਕੁੜੀ, ਹਨਾ, ਆਪਣੇ ਘਰ ਖੁਸ਼ੀ ਰਵੇ, ਜਦੋਂ ਘਰੇ ਆਏ ਵਾਪਸ ਇਹ ਦੁੱਖ ਲੈ ਕੇ ਸਾਰੇ ਸੁਣਾਏ ਹੋਣਗੇ ਘਰਦਿਆਂ ਨੂੰ, ਤਾਂ ਘਰਦਿਆਂ ਦਾ ਕੀ ਕਹਿਣਾ ਸੀਗਾ ਸਾਰੇ ਦੇ ਉੱਪਰ?
ਘਰਦਿਆਂ ਨੂੰ ਦੁੱਖ ਨਹੀਂ ਸੁਣਾਉਂਦੀ ਸੀ, ਮੰਮੀ ਪਾਪਾ ਬਿਮਾਰ ਰਹਿੰਦੇ ਸੀ, ਇਹਨਾਂ ਨੂੰ ਨਹੀਂ ਸੁਣਾਉਂਦੀ ਸੀ। ਥੋੜ੍ਹੀ ਸਿਸਟਰ ਨੂੰ ਤੇ ਛੋਟੀ ਭੈਣ ਨੂੰ ਦੱਸਦੀ ਸੀ। ਉਹ ਕਹਿੰਦੀ ਜਿਵੇਂ ਤੂੰ ਮੇਰਾ ਕੋਈ ਗੱਲ ਨਹੀਂ, ਬਾਅਦ 'ਚੋਂ ਦੇਖੀ ਜਾਏਗਾ ਜੋ ਹੋਏਗਾ। ਤੇ ਕਹਿੰਦੇ ਹੁਣ ਕੀ ਕਰੀਏ, ਕੱਟਣਾ ਤਾਂ ਪੈਣਾ ਹੀ, ਕਹਿੰਦੇ ਕਿੰਨਾ ਕੱਟੇਗੀ ਜ਼ਿੰਦਗੀ ਹੁਣ ਕਹਿੰਦੀ। ਤੇ ਫਿਰ ਇਹਨਾਂ ਨੇ ਬੋਲਿਆ ਸੀ ਕਿ ਚਲੋ ਕੁਛ ਹੋਏਗਾ ਭੋਗ ਵਾਲੇ ਦਿਨ ਕੁਛ ਕਰਨਗੇ ਤੇ ਅਸੀਂ ਬੋਲਾਂਗੇ। ਤੇ ਇਹਨਾਂ ਨੇ ਫਿਰ ਆਪਸ਼ਨ ਚੱਕ ਲਿੱਤਾ। ਫਿਰ ਇਹਨਾਂ ਨੇ ਭੋਗ ਵਾਲੇ ਦਿਨ ਹੀ, ਭੋਗ ਪਾਉਣ ਤੋਂ ਬਾਅਦ ਹੀ ਸ਼ਾਮੀ ਫਿਰ ਇਹਨਾਂ ਨੇ ਕੱਢ ਦਿੱਤਾ ਬਸ ਬਾਹਰ।
ਬੱਚਿਆਂ ਨੂੰ ਮਿਲਣਾ?
ਹਾਂਜੀ, ਬੱਚਿਆਂ ਨੂੰ ਮਿਲਣਾ ਚਾਹੁੰਦੀ ਬਸ। ਕੱਲ੍ਹ ਮੈਨੂੰ ਬੱਚੇ ਜਿਸ ਤਰ੍ਹਾਂ ਮਰਜ਼ੀ ਦਵਾ ਦਿਓ ਬਸ। ਬਸ ਉਹਨਾਂ ਦੇ ਕੋਈ ਨਾ ਰਿਸ਼ਤੇਦਾਰ, ਉਹਨਾਂ ਦੇ ਕੋਈ ਨਾ ਆਵੇ ਉਹਨਾਂ ਨੇ ਬਸ।
ਹੁਣ ਜਿਸ ਤਰ੍ਹਾਂ ਇੱਕ ਦੋ ਵਾਰੀ ਤਾਂ ਤੁਹਾਡੀ ਵੀਡੀਓਜ਼ ਵੀ ਆ ਗਈਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਹਨਾ, ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਬੱਚਿਆਂ ਦੀ ਮਾਂ ਹੈਗੀ ਹੈ ਭਾਈ। ਕਿਸੇ ਨੇ ਪਹੁੰਚ ਕੀਤੀ ਹੈ ਤੁਹਾਡੇ ਤੱਕ ਕਿ ਬੱਚਿਆਂ ਨਾਲ ਮਿਲਾਇਆ ਜਾਵੇ ਇਸ ਤਰ੍ਹਾਂ? ਕੋਈ ਤੁਹਾਡੇ ਕੋਲ ਆਇਆ ਹੁਣ ਤੱਕ ਕਿ ਬਈ ਕੋਈ ਅਧਿਕਾਰੀ ਆ ਗਿਆ ਹੋਵੇ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਗਿਆ ਹੋਵੇ, ਭਈ ਚੱਲ ਤੈਨੂੰ ਬੱਚਿਆਂ ਨਾਲ ਮਿਲਾ ਕੇ ਲਿਆਈਏ, ਵੀ ਹੁਣ ਵੀ ਮਾਮਲਾ ਕੀ ਹੈ ਸਾਰਾ, ਕੋਈ ਪੁੱਛਿਆ ਗਿਆ ਕੋਈ ਇਸ ਤਰ੍ਹਾਂ ਦਾ?
ਹਾਂਜੀ, ਭਾਜੀ ਆਏ ਸੀ ਨਾ, ਦਿੱਲੀ ਤੋਂ ਆਏ ਸੀ ਭਾਜੀ, ਤੇ ਉਹਨਾਂ ਨੇ ਬੋਲਿਆ ਸੀ ਬੱਚਿਆਂ ਨੂੰ ਅਸੀਂ ਮਿਲਾਵਾਂਗੇ ਭੈਣ ਜੀ, ਤੁਸੀਂ ਆਓ ਇੱਕ ਵਾਰੀ ਚੱਲ ਕੇ। ਹਾਂਜੀ, ਕੱਲ੍ਹ ਉਹਨਾਂ ਨੇ ਮੈਨੂੰ ਬੁਲਾਇਆ ਹੈ ਕਿ 1 ਵਜੇ ਤੁਸੀਂ ਪਹਿਲਾਂ ਪਹੁੰਚਣਾ ਉੱਥੇ, ਬਸ ਮੇਰੇ ਕੋਲ ਆ ਕੇ ਆਫਿਸ ਦੇ ਵਿੱਚ ਮੈਨੂੰ ਆ ਕੇ ਮਿਲਣਾ। ਉੱਧਰੋਂ ਤੁਹਾਡੇ ਸਸੁਰਾਲ ਵਾਲੇ ਆਉਣਗੇ, ਇੱਧਰੋਂ ਤੁਹਾਡੇ ਮੈਕੇ ਵਾਲੇ ਆਉਣਗੇ। ਹਾਂਜੀ, ਇਹੀ ਬੋਲਿਆ ਉਹਨਾਂ ਨੇ।
ਨਹੀਂ, ਵੀ ਜਦੋਂ ਉਹ ਇੱਥੇ ਆਏ ਸੀਗੇ, ਉਹ ਪਹਿਲਾਂ ਉੱਥੇ ਪਰਿਵਾਰ ਦੇ ਕੋਲ ਗਏ ਸੀਗੇ ਨਾ, ਬੱਚਿਆਂ ਦੇ ਕੋਲ ਜਾ ਕੇ ਆਏ ਸੀਗੇ, ਫਿਰ ਉਹਨਾਂ ਨੇ ਦੱਸਿਆ ਸੀਗਾ ਵੀ ਇਸ ਤਰ੍ਹਾਂ ਵੀ ਇਹ ਸਾਰਾ ਸੀਨ ਕ੍ਰੀਏਟ ਕਿਸ ਤਰ੍ਹਾਂ ਕੀਤਾ? ਉਹਨਾਂ ਨੇ ਪੁੱਛਿਆ ਤਾਂ ਹੋਏਗਾ ਹੀ ਉਹਨਾਂ ਤੋਂ ਕਿ ਬਈ ਇਹ ਕਿੱਥੋਂ ਕਹਾਣੀ ਸ਼ੁਰੂ ਹੋਈ ਹੈ। ਉਹਨਾਂ ਨੇ ਕੀ ਕਿਹਾ ਸੀਗਾ ਫਿਰ ਆ ਕੇ?
ਉਹਨਾਂ ਨੇ ਇਹੀ ਬੋਲਿਆ ਸੀ ਬਸ ਕਿ ਉਹਨਾਂ ਦੀ ਮੰਮੀ ਤਾਂ ਉੱਥੇ ਹੈਗੀ ਹੈ, ਪੰਜਾਬ ਬੈਠੀ ਉਹਨਾਂ ਦੀ ਮੰਮੀ, ਅਤੇ ਉਹਨਾਂ ਦੀ ਮੰਮੀ ਤਾਂ ਮਰੀ ਨਹੀਂ ਅਜੇ, ਤੁਸੀਂ ਕਹਿ ਰਹੇ ਮੰਮੀ ਮਰ ਗਈ ਹੈ, ਇਹ ਹੋ ਗਿਆ ਉਹ ਹੋ ਗਿਆ। ਇਸ ਕਰਕੇ ਉਹਦੀ ਮਾਂ ਤਾਂ ਆਏਗੀ ਉੱਥੇ ਦਿੱਲੀ ਵਿੱਚ ਅਤੇ ਮਿਲੇਗੀ ਆ ਕੇ ਉਹਦੇ ਬੱਚਿਆਂ ਨੂੰ, ਅਤੇ ਆ ਕੇ ਇੱਥੇ ਖੜ੍ਹੀ ਹੋਏਗੀ ਦੁਕਾਨ ਦੇ ਕੋਲ ਹੀ।
ਨਹੀਂ, ਜਦੋਂ ਤੁਸੀਂ ਇਹ ਸੁਣ ਲਿਆ ਕਿ ਬਈ ਬੱਚਿਆਂ ਦੀ ਮਾਂ ਤਾਂ ਮਰ ਗਈ ਹੈ, ਹਨਾ, ਤੁਸੀਂ ਤਾਂ ਮਤਲਬ ਕਿ ਇੱਥੇ ਹੈਗੇ ਸੀਗੇ ਪੰਜਾਬ ਦੇ ਵਿੱਚ, ਹਨਾ, ਬੱਚਿਆਂ ਤੋਂ ਬੇਸ਼ੱਕ ਦੂਰ ਹੋ ਗਏ ਸੀਗੇ, ਮਿਲਣਾ ਚਾਹੁੰਦੇ ਸੀਗੇ, ਲੇਕਿਨ ਜਦੋਂ ਇਹ ਗੱਲ ਆਈ ਕਿ ਬਈ ਬੱਚਿਆਂ ਦਾ ਮਾਂ ਤਾਂ ਮਰ ਗਈ ਹੈ, ਦਿਲ ਤੇ ਕੀ ਬੀਤੀ, ਕਿਉਂਕਿ ਮਾਂ ਹੋ ਤੁਸੀਂ ਇੱਕ?
ਦਿਲ ਦੇ ਵਿੱਚ ਤਾਂ ਇਹ ਬੀਤੀ ਜਾਂਦੀ ਨਾ, ਜਦੋਂ ਮਾਂ ਹੈਗੀ ਹੈ ਤਾਂ ਫਿਰ ਉਹਨਾਂ ਨੇ ਉੱਤੇ ਭੜਕਾ ਹੀ ਦਿੱਤਾ ਨਾ ਬੱਚਿਆਂ ਨੂੰ। ਤੇ ਉਹ ਕਹਿੰਦਾ ਨਹੀਂ ਮਿਲਣਾ, ਤਾਂ ਹੁਣ ਦੱਸੋ ਕੀ ਕਰਾਂ ਮੈਂ? ਫੋਨ 'ਤੇ ਵੀ ਗੱਲ ਨਹੀਂ ਕਰਾ ਰਹੇ। ਸਕੂਲ ਵਾਲੇ ਸਰ ਦੇ ਨਾਲ ਵੀ ਮੈਂ ਗੱਲ ਕੀਤੀ, ਆਪਣੀ ਭੈਣ ਦੇ ਫੋਨ 'ਤੇ ਕੀਤੀ ਸੀ। ਮੈਂ ਨੰਬਰ ਲਿਖ ਕੇ ਲਈ ਸੀ ਸਭ ਦੇ ਸਕੂਲ ਵਾਲੇ ਮੈਡਮਾਂ ਦਾ। ਉਹਨਾਂ ਨੇ ਕਹਿਣਾ ਤੁਹਾਡੇ ਬੱਚੇ ਨਹੀਂ ਆ ਰਹੇ, ਜਦੋਂ ਦੀ ਸੋਸ਼ਲ ਵੀਡੀਓ ਸ਼ੁਰੂ ਹੋਈ ਨਾ, ਤੁਹਾਡਾ ਬੇਟਾ ਨਹੀਂ ਆ ਰਿਹਾ, ਉਹਨੂੰ ਲਾਲਚ ਪੈ ਗਿਆ। ਮੈਂ ਕਿਹਾ ਲਾਲਚ ਨਹੀਂ ਪੈ ਗਿਆ, ਉਹਦੀ ਲਾਲਚ ਉਹਦੀ ਭੂਆ ਨੂੰ ਪੈ ਗਿਆ, ਲਾਲਚ ਉਹਦੀ ਭੂਆ ਦੇ ਬੱਚਿਆਂ ਨੂੰ ਪੈ ਗਿਆ, ਮੇਰੇ ਬੱਚਿਆਂ ਨੂੰ ਨਹੀਂ ਪਿਆ। ਮੈਂ ਕਿਹਾ ਤੇ ਉਹ ਬੋਲ ਰਹੇ ਸੀ, ਉਹਦੇ ਸਰ ਬੋਲ ਰਹੇ ਸੀ, ਕਹਿੰਦਾ ਜਿੱਥੇ ਆਪਣੇ ਬੱਚੇ ਰੱਖੇ ਹੋਏ ਨੇ ਛਾਤੀ ਨਾਲ ਲਾ ਕੇ, ਤੇ ਉੱਥੇ ਆਪਣੇ ਇਹ ਬੱਚੇ ਨਹੀਂ ਰੱਖ ਸਕਦੇ ਸੀ ਛਾਤੀ ਨਾਲ ਲਾ ਕੇ, ਕਿ ਇਹਨਾਂ ਨੂੰ ਕੀ ਐਵੇਂ ਦੁਕਾਨ ਦਾ ਕੰਮ ਲਵਾਈ ਦਾ ਹੁੰਦਾ।
ਨਹੀਂ, ਮਤਲਬ ਕਿ ਸਕੂਲੋਂ ਤੁਹਾਨੂੰ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਕਰਕੇ ਬੱਚੇ ਸਕੂਲ ਨਹੀਂ ਆ ਰਹੇ ਹੈਗੇ ਹੈ?
ਨਹੀਂ, ਫੋਨ ਨਹੀਂ ਆਇਆ। ਮੈਂ ਫੋਨ ਕੀਤਾ ਸੀ, ਬੱਚਿਆਂ ਵਾਸਤੇ ਕੀਤਾ ਸੀ ਕਿ ਮੇਰੇ ਬੇਟੇ ਨਾਲ ਮੇਰੀ ਗੱਲ ਕਰਾ ਦਿਓ ਇੱਕ ਵਾਰ, ਕਿ ਉਹ ਕਹਿ ਰਹੇ ਸੀ ਤੁਹਾਡਾ ਬੇਟਾ ਨਹੀਂ ਆਇਆ ਸਕੂਲ 'ਚ, ਜਦੋਂ ਤੁਸੀਂ ਗਏ ਨਾ ਉਦੋਂ ਤਾਂ ਤੁਹਾਡਾ ਬੇਟਾ ਹੀ ਨਹੀਂ ਆ ਰਿਹਾ, ਨਾ ਬੇਟੀ ਆ ਰਹੀ ਨਾ ਬੇਟਾ ਆ ਰਿਹਾ, ਪੜ੍ਹਾ ਹੀ ਨਹੀਂ ਰਿਹਾ ਨਾ ਉਹਨੂੰ ਭੇਜ ਰਿਹਾ। ਤੁਸੀਂ ਆਉਂਦੇ ਸੀ ਤਾਂ ਤੁਸੀਂ ਉਹਨੂੰ ਭੇਜਦੇ ਸੀ ਸਵੇਰੇ ਬੱਚਿਆਂ ਨੂੰ ਟਾਈਮ ਨਾਲ, ਕਿ ਤੁਹਾਡੇ ਬੱਚੇ ਟਾਈਮ ਨਾਲ ਪਹੁੰਚ ਜਾਂਦੇ ਸੀ ਸਕੂਲ ਮੇਰੇ ਕੋਲ, ਕਿ ਪਤਾ ਲੱਗ ਗਿਆ ਕਿ ਹਾਂ ਕਿ ਮੰਮੀ ਨੇ ਭੇਜਿਆ ਉਹਨਾਂ ਦੇ ਨੇ।
ਜਦ ਤੁਹਾਡੇ ਹਸਬੈਂਡ ਹੈਗੇ ਸੀਗੇ, ਜ਼ਿੰਦਗੀ ਕਿਸ ਤਰ੍ਹਾਂ ਦੀ ਨਿਕਲ ਰਹੀ ਸੀਗੀ ਉਸ ਸਮੇਂ? ਬੱਚੇ ਤੁਹਾਡੇ ਨਾਲ ਸੀਗੇ ਉਦੋਂ, ਹਨਾ? ਉਦੋਂ ਕਿਸ ਤਰ੍ਹਾਂ ਦਾ ਵੇਲਾ ਸੀਗਾ, ਕਿਸ ਤਰ੍ਹਾਂ ਦੀ ਜ਼ਿੰਦਗੀ ਸੀਗੀ, ਸਾਰਾ ਦਿਨ ਕਿਸ ਤਰ੍ਹਾਂ ਨਿਕਲਦਾ ਸੀਗਾ ਫਿਰ?
ਸਾਰਾ ਦਿਨ ਬਸ ਲੜਾਈ ਝਗੜੇ 'ਚ ਹੀ ਨਿਕਲਦਾ ਸੀ। ਜਦੋਂ ਮੈਂ ਦੁਕਾਨ ਤੋਂ ਆਉਣਾ ਤਾਂ ਉਦੋਂ ਮੈਂ ਆਪਣੇ ਬੰਦੇ ਨੂੰ ਕਹਿੰਦੀ ਸੀ, ਥੋੜ੍ਹਾ ਬਹੁਤ ਤੁਸੀਂ ਕੰਮ ਕੁਮ ਕਰ ਲਓ, ਮੇਰੇ ਕੋਲ ਨਹੀਂ ਹੁੰਦਾ ਇੰਨਾ ਕੰਮ, ਮੈਂ ਵੀ ਥੱਕ ਜਾਂਦੀ ਹਾਂ, ਮੈਂ ਵੀ ਬੱਚਿਆਂ ਨੂੰ ਸਵੇਰੇ ਸਕੂਲ ਭੇਜਣਾ ਹੁੰਦਾ, ਸਭ ਕੁਛ ਕਰਨਾ ਹੁੰਦਾ। ਅਤੇ ਉਸ ਤੋਂ ਬਾਅਦ ਫਿਰ ਮੇਰਾ ਆਦਮੀ ਮੇਰੇ ਨਾਲ ਲੜਦਾ ਸੀ, ਜਦ ਜ਼ਿਆਦਾ ਤਾਂ ਘਰ ਬਹਿ ਜਾ ਆਰਾਮ ਨਾਲ, ਕਹਿੰਦਾ ਨਹੀਂ ਕਰਨਾ ਤਾਂ ਨਾ ਕਰ। ਫਿਰ ਉਸ ਤੋਂ ਬਾਅਦ ਮਾਰ ਕੁਟਾਈ ਕਰਦਾ ਸੀ ਸ਼ੁ ਮੇਰੀ ਵੀ, ਉਹ ਬਿਮਾਰ ਹੁੰਦੇ 'ਚ ਵੀ। ਫਿਰ ਵੀ ਛਿੱਤਰ ਖਾਧੇ ਨੇ ਮੈਂ, ਫਿਰ ਵੀ ਉਹਦਾ ਸਾਰਾ ਗੂ ਮੂਤਰ ਸਭ ਚੱਕਿਆ ਫਿਰ ਵੀ ਮੈਂ ਉਹਦਾ। ਫਿਰ ਮੈਂ ਕਿਸੇ ਨੂੰ ਵੀ ਨਹੀਂ ਦੱਸਿਆ ਹੈਗਾ, ਭੈਣ ਭਰਾਵਾਂ ਨੂੰ ਦੱਸਦੀ ਸੀ, ਭੈਣ ਭਰਾ ਕਹਿੰਦਾ ਕੋਈ ਗੱਲ ਨਹੀਂ। ਹੁਣ ਉਹਦੇ ਦਿਮਾਗ 'ਚ ਹੈਗਾ ਇੱਦਾਂ, ਕੀ ਕਰੀਏ ਹੁਣ ਅਸੀਂ ਇਹਦੇ, ਕਿ ਉਹਨੂੰ TB ਹੋਇਆ ਪਿਆ, ਉਹਦੇ ਆਪਰੇਸ਼ਨ ਹੋਇਆ ਪਿਆ, ਅਤੇ ਆਪਰੇਸ਼ਨ ਦੇ ਕਰਕੇ ਉਹਦਾ ਦਿਮਾਗ ਥੋੜ੍ਹਾ ਜਿਹਾ ਹੋਰ ਟਾਈਪ ਦਾ ਹੋਇਆ ਪਿਆ, ਇਸ ਕਰਕੇ।
ਮਤਲਬ ਕਿ ਟੀਬੀ ਹੋਣ ਦੇ ਨਾਲ ਹੀ ਉਹਨਾਂ ਦੀ ਮੌਤ ਹੋਈ ਸੀਗੀ?
ਨਹੀਂ, ਬਾਅਦ 'ਚ ਹੋਈ ਹੈ, ਜਦੋਂ ਸਭ ਕੁਛ ਹੋ ਗਿਆ ਸੀ ਨਾ, ਆਪਰੇਸ਼ਨ ਵਗੈਰਾ ਹੋ ਗਿਆ ਸੀ, ਸਭ ਕੁਛ ਹੋ ਗਿਆ ਸੀ, ਉਦੋਂ ਤਾਂ ਠੀਕ ਠਾਕ ਹੋ ਗਏ ਸੀ ਅਤੇ ਕਰਨਾ ਲੱਗ ਗਏ ਸੀ, ਮੁੰਡੇ ਨਾਲ ਵੀ ਘੁੰਮਣ ਫਿਰਨ ਲੱਗ ਗਏ ਸੀ, ਫਿਰ ਦੁਕਾਨ ਤੱਕ ਵੀ ਜਾਣ ਲੱਗ ਗਏ ਸੀ। ਫਿਰ ਇਹਨਾਂ ਨੂੰ ਚੱਕਰ ਚੁੱਕਰ ਆਉਣ ਲੱਗ ਗਏ ਸੀ, BP down ਹੋ ਜਾਂਦਾ ਸੀ ਇਹਨਾਂ ਦਾ ਫਿਰ, ਇਸ ਕਰਕੇ।
ਤੇ ਫਿਰ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਇੱਕ ਮਹੀਨੇ ਦੇ ਲਗਭਗ ਸਮਾਂ ਹੋ ਚੁੱਕਿਆ ਹਨਾ, ਜਦੋਂ ਤੁਸੀਂ ਉੱਥੇ ਸਾਰਾ ਕੁਝ ਸੀਨ ਕ੍ਰੀਏਟ ਹੋ ਗਿਆ ਵੀ ਸਾਰੀ ਉੱਥੇ ਗੁਰਦੁਆਰੇ ਦੇ ਵਿੱਚ ਹੀ ਹਨਾ, ਭੋਗ ਵਾਲੇ ਦਿਨ ਹੀ ਇਸ ਤਰ੍ਹਾਂ ਦਾ ਹਲਚਲ ਹੋ ਗਈ ਸਾਰੀ ਹਨਾ, ਵੀ ਤੁਹਾਨੂੰ ਘਰੋਂ ਕੱਢਣ ਨੂੰ ਹੋ ਗਏ, ਤੁਸੀਂ ਆਪਣੇ ਘਰਦਿਆਂ ਨੂੰ ਉੱਥੇ ਬੁਲਾਇਆ ਨਹੀਂ ਹੈਗਾ ਬਈ ਦੋਨੋਂ ਪਰਿਵਾਰ ਬੈਠ ਕੇ ਮਸਲਾ ਹੱਲ ਕਰ ਲਈਏ, ਵੀ ਇਸ ਤਰ੍ਹਾਂ ਮਤਲਬ ਸਾਰਾ ਨਾ ਹੋਵੇ, ਕਿਉਂਕਿ ਇਹ ਸਾਰਾ ਮਸਲਾ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਆ ਚੁੱਕਿਆ ਸਾਰਾ ਹਨਾ, ਉਦੋਂ ਕੋਸ਼ਿਸ਼ ਨਹੀਂ ਕੀਤੀ ਹੈਗੀ ਕਿ ਦੋਵੇਂ ਪਰਿਵਾਰ ਬੈਠ ਕੇ ਗੱਲ ਕਰ ਲਈਏ?
ਨਹੀਂ ਕੀਤੀ, ਉਹਨਾਂ ਨੇ ਗੱਲ ਹੀ ਨਹੀਂ ਸੁਣਨ ਨਹੀਂ ਦਿੱਤੀ, ਕਿਸੇ ਨੂੰ ਵੀ ਨਹੀਂ ਸੁਣਨ ਦਿੱਤਾ, ਨਾ ਭੈਣਾਂ ਨੂੰ, ਨਾ ਪਾਪਾ ਨੂੰ, ਨਾ ਮੈਨੂੰ ਬੋਲਣ ਨਹੀਂ ਦੇ ਰਹੇ ਸੀ, ਕਿਸੇ ਨੂੰ ਨਹੀਂ ਬੋਲਣ ਦੇ ਰਹੇ ਸੀ ਉਹ। ਇਸ ਕਰਕੇ ਮੇਰੀ ਭੈਣ ਨੇ ਬੋਲਿਆ ਸੀ ਘਰ ਜਾ ਕੇ ਅਸੀਂ ਗੱਲ ਕਰਾਂਗੇ, ਘਰ ਜਾ ਕੇ ਆਰਾਮ ਨਾਲ ਬਹਿ ਕੇ ਗੱਲ ਕਰਾਂਗੇ। ਗੱਲ ਕਿਤੇ ਛੁੱਟੀ, ਦਿਓਰ ਨੇ ਛੇੜ ਕੀਤੀ ਗੱਲ ਉੱਥੇ ਗੁਰਦੁਆਰੇ 'ਚ ਬਹਿ ਕੇ।
ਨਹੀਂ, ਤੁਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਸੀਗਾ ਉੱਥੇ ਕਿ ਬਈ ਆਓ, ਇਸ ਤਰ੍ਹਾਂ ਕਰਕੇ ਮੇਰੇ ਨਾਲ ਸਾਰਾ ਕੁਝ ਹੋ ਰਿਹਾ ਹੈ?
ਨਹੀਂ, ਇਹ ਭੋਗ ਵਾਲੇ ਦਿਨ ਹੀ ਆਏ ਸੀ ਨਾ, ਭੋਗ ਵਿੱਚ ਆਏ ਸੀ, ਪਾਪਾ ਆਏ ਸੀ, ਦੋ ਸਿਸਟਰ ਆਈਆਂ ਸੀ, ਜੀਜਾ ਜੀ ਆਏ ਸੀ, ਮੈਂ ਵੀ ਸੀ ਉੱਥੇ। ਅਤੇ ਉਸ ਟਾਈਮ ਇਹਨਾਂ ਨੇ ਫਿਰ ਉੱਥੇ ਖਲਾਰਾ ਪਾ ਤਾ ਸੀ ਗੁਰਦੁਆਰੇ ਦੇ ਅੰਦਰ ਹੀ ਫਿਰ ਇਹਨਾਂ ਨੇ। ਹਾਂਜੀ, ਫਿਰ ਉਸ ਤੋਂ ਬਾਅਦ ਧੀਰੇ ਧੀਰੇ ਫਿਰ ਗਲੀ ਵਿੱਚ ਰੌਲਾ ਪਾ ਤਾ, ਫਿਰ ਉੱਪਰ ਜਾ ਕੇ ਕੋਠੇ 'ਚ ਇਹਨਾਂ ਨੇ ਫਿਰ ਐਵੇਂ ਕੀਤਾ ਕਿ ਅਸੀਂ ਨਹੀਂ ਰੱਖਾਂਗੇ ਇਹਨੂੰ, ਜਿੱਥੇ ਮਰਜ਼ੀ ਲੈ ਜਾਓ, ਜਾਂ ਆਪਣੇ ਘਰ ਲੈ ਜਾਓ ਜਾਂ ਉੱਧਰ ਮੁੰਡੇ ਵੱਲ ਜਾਏਗੀ। ਫਿਰ ਇਹਨਾਂ ਨੇ ਮੁੰਡੇ ਵੱਲ ਤੋਰਤਾ ਇਹਨਾਂ ਨੇ ਨੰਗੇ ਪੈਰ ਮੈਨੂੰ।
ਕਿਹੜੇ ਮੁੰਡੇ ਵੱਲ? ਉਸੀ ਮੁੰਡੇ ਵੱਲ ਜਿਸ ਕਰਕੇ ਸਾਰਾ ਸੀਨ ਕ੍ਰੀਏਟ ਹੋਇਆ ਸੀਗਾ, ਸਾਰਾ ਮਸਲਾ ਹੋਇਆ ਜਿਸ ਕਰਕੇ?
ਹਾਂਜੀ, ਉਸੇ ਮੁੰਡੇ ਨਾਲ ਹੀ ਤੋਰਿਆ ਸੀ ਇਹਨਾਂ ਨੇ ਮੈਨੂੰ।
ਉਹਨੇ ਕੀ ਕਿਹਾ ਸੀਗਾ ਫਿਰ? ਮੁੰਡੇ ਨੇ ਕੁਝ ਬੋਲਿਆ ਸੀਗਾ ਇਸ ਤਰ੍ਹਾਂ ਕੋਈ ਉਸ ਵੱਲੋਂ ਕੋਈ ਉੱਥੇ ਹੋਇਆ ਸੀਗਾ?
ਨਹੀਂ, ਉਹਨੂੰ ਨਾ ਮੁੰਡੇ ਨੇ ਧਮਕੀ ਦਿੱਤੀ ਸੀ ਮੇਰੇ ਦਿਓਰ ਨੇ, ਕਹਿੰਦਾ ਮੈਂ ਪੁਲਿਸ ਬੁਲਾ ਲਾਂਗਾ, ਇਹ ਕਰ ਦਾਂਗਾ, ਮੇਰੇ ਕੋਲ ਪੈਸਾ ਵਾਧੂ ਹੈਗਾ, ਮੇਰੇ ਕੋਲ ਫਲਾਣਾ ਹੈਗਾ, ਮੇਰੇ ਕੋਲ ਢਿੰਗਣਾ ਹੈਗਾ, ਮੈਂ ਵੀ ਪੈਸੇ 'ਚ ਹੈਗਾ, ਇਹ ਹੈਗਾ। ਅਤੇ ਇਹਨਾਂ ਨੇ ਧਮਕੀ ਦਿੱਤੀ ਸੀ, ਉਹ ਮੁੰਡਾ ਡਰ ਗਿਆ ਸੀ। ਅਤੇ ਮੈਂ ਉਹਨੂੰ ਫਿਰ ਉਹਨੂੰ ਮੈਂ ਬੋਲਿਆ ਸੀ, ਮੈਂ ਕਿਹਾ ਜਦ ਤੱਕ ਮੇਰੇ ਘਰ ਸੋਲ ਨਹੀਂ ਹੋਏਗਾ ਨਾ, ਤੂੰ ਮੇਰੇ ਘਰ ਨਾ ਆਈ, ਮੈਨੂੰ ਬੋਲਿਆ ਸੀ। ਅਤੇ ਉਹ ਕਹਿੰਦਾ ਕੋਈ ਗੱਲ ਨਹੀਂ। ਅਤੇ ਫਿਰ ਇਹਨਾਂ ਨੇ ਫੋਨ ਕਰਵਾਇਆ ਸੀ ਕਿਸੇ ਹੋਰ ਕੋਲੋਂ, ਆਪ ਨਹੀਂ ਫੋਨ ਕੀਤਾ ਇਹਨਾਂ ਨੇ, ਕਿਸੇ ਹੋਰ ਕੋਲ ਫੋਨ ਕਰਵਾਇਆ ਸੀ। ਉਹ ਫਿਰ ਮੁੰਡਾ ਆ ਗਿਆ ਸੀ ਡਰਦਾ ਮਾਰਾ।
ਜਿਸ ਤਰ੍ਹਾਂ ਸੋਸ਼ਲ ਮੀਡੀਆ ਦਾ ਦੌਰ ਅੱਜ ਕੱਲ੍ਹ ਕਾਫੀ ਕਹਿੰਦੇ ਕਿ ਵਾਇਰਲ ਹੋਣ ਵਾਲਾ ਹੈ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਹੁਣ ਜਿਸ ਤਰ੍ਹਾਂ ਤੁਹਾਡੇ ਬੱਚਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਜਿਸ ਤਰ੍ਹਾਂ ਤੁਹਾਡੇ ਬੱਚਿਆਂ ਦੇ ਬਿਆਨ ਹੋਏ ਨੇ ਕਾਫੀ ਵਾਇਰਲ ਕਿ ਬਈ ਸਾਡੀ ਮਾਂ ਨਹੀਂ ਹੈਗੀ, ਹੈ ਨਾ, ਲੋਕਾਂ ਨੇ ਕਾਫੀ ਕੁਝ ਸੋਚਿਆ ਕਿ ਬਈ ਕਿਸ ਤਰ੍ਹਾਂ ਬੱਚਿਆਂ ਨੂੰ ਛੱਡ ਕੇ ਇੱਥੋਂ ਦੀ ਮਾਂ ਚਲੀ ਗਈ ਹੈ। ਤੁਸੀਂ ਕੀ ਕਹਿਣਾ ਚਾਹੋਗੇ ਅੱਜ ਲੋਕਾਂ ਨੂੰ?
ਮਾਂ ਗਈ ਨਹੀਂ ਛੱਡ ਕੇ, ਮਾਂ ਨੂੰ ਕੱਢਿਆ ਗਿਆ ਘਰੋਂ ਬਾਹਰ। ਮਾਂ ਨੂੰ ਧੱਕੇ ਮਾਰੇ ਸੀ, ਮੁੰਡੇ ਦੇ ਕਰਕੇ ਕੱਢਿਆ ਸੀ ਮੈਨੂੰ, ਕਿ ਕਹਿੰਦੇ ਇੱਥੇ ਨਹੀਂ ਰਹੇਗੀ, ਕਿ ਆਪਣੇ ਘਰ ਜਾਏਗੀ ਜਾਂ ਮੁੰਡੇ ਦੇ ਵੱਲ ਜਾਏਗੀ। ਤੇ ਬਸ ਮੈਨੂੰ ਬੱਚੇ ਦਵਾ ਦਿਓ, ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਕਿਸੇ ਤੋਂ।
ਹੁਣ ਕੱਲ੍ਹ ਚੱਲੇ ਹੋ ਬੱਚਿਆਂ ਨੂੰ ਮਿਲਣ ਵਾਸਤੇ, ਉੱਥੇ ਦਿੱਲੀ ਜਾ ਰਹੇ ਹੋ ਫਿਰ?
ਹਾਂਜੀ, ਮੈਂ ਕੱਲ੍ਹ ਬੱਚਿਆਂ ਨੂੰ ਮਿਲਣਾ, ਬਸ ਜਿੱਦਾਂ ਮਰਜ਼ੀ ਮਿਲਣਾ, ਭਾਵੇਂ ਉਹਦੀ ਭੂਆ ਆ ਜਾਏ, ਭਾਵੇਂ ਉਹਦਾ ਚਾਚਾ ਆ ਜਾਏ, ਭਾਵੇਂ ਕੋਈ ਵੀ ਕਵੇ ਅਸੀਂ ਬੱਚੇ ਨਹੀਂ ਦੇਣੇ, ਮੈਂ ਜਿੱਦਾਂ ਮਰਜ਼ੀ ਲੈ ਲਾਂਗਾ ਬੱਚੇ। ਭਾਵੇਂ ਮੈਨੂੰ ਉੱਥੇ ਝੁੱਗੀ ਨਾ ਪਾਉਣੀ ਪੈ ਜਾਏ, ਮੈਨੂੰ ਆਪਣੀ ਰੇਹੜੀ ਦੇ ਕੋਲ ਹੀ। ਬਸ ਬੱਚੇ ਚਾਹੀਦੇ ਮੈਨੂੰ, ਜਿੱਦਾਂ ਮਰਜ਼ੀ ਚਾਹੀਦੇ ਬਸ।
ਮਤਲਬ ਕਿ ਬੱਚੇ ਲਏ ਬਿਨਾਂ ਤੁਸੀਂ ਵਾਪਸ ਨਹੀਂ ਆਉਣਾ?
ਨਹੀਂ, ਬੱਚੇ ਉੱਥੇ ਰੱਖਾਂਗੇ, ਉੱਥੇ ਪੜ੍ਹਾਵਾਂਗੇ ਲਿਖਾਵਾਂਗੇ ਆਪਣੇ ਬੱਚੇ, ਤੇ ਉੱਥੇ ਦੁਕਾਨ 'ਤੇ ਕੰਮ ਕਰਾਂਗੀ ਜਾਂ ਨਹੀਂ ਕਰਾਂਗੀ ਤਾਂ ਫਿਰ ਕੁਛ ਨੌਕਰੀ ਨੁਕਰੀ ਕਰਾਂਗੀ ਆਪਣੇ ਆਪ ਹੀ।
ਜਿਸ ਤਰ੍ਹਾਂ ਤੁਹਾਡਾ ਇਹ ਘਰ ਦਿਖ ਰਿਹਾ ਹੈ ਕਿ ਬਈ ਇੱਕ ਕਮਰਾ ਹੈ ਨਾ, ਰਸੋਈ ਹੈ, ਸਾਰਾ ਕੁਝ ਇਹ ਦਿਖ ਰਹੀ ਹੈ, ਹਾਲਤ ਕਾਫੀ, ਬਾਲਿਆਂ ਵਾਲੀ ਛੱਤ ਹੈ ਨਾ, ਮਤਲਬ ਕਿਸ ਤਰ੍ਹਾਂ ਆਪਣੇ ਬੱਚਿਆਂ ਦਾ ਭਵਿੱਖ ਸਵਾਰੋਗੇ?
ਨਹੀਂ, ਮੈਂ ਇੱਥੇ ਨਹੀਂ ਰਹੂੰਗੀ ਨਾ ਸਰ ਜੀ, ਮੈਂ ਬੋਲੀ ਤੇ ਜਾ ਰਹੀ, ਮੈਂ ਉੱਥੇ ਹੀ ਕਰਾਂਗੀ ਨਾ ਕੰਮ, ਉੱਥੇ ਹੀ ਰਵਾਂਗੀ ਆਪਣੇ ਬੱਚਿਆਂ ਦੇ ਵਿੱਚ ਹੀ। ਭਾਵੇਂ ਮੈਨੂੰ ਕਿਰਾਏ 'ਤੇ ਕਿਉਂ ਨਾ ਰਹਿਣਾ ਪਵੇ, ਜਿਵੇਂ ਮੈਂ ਪਹਿਲਾਂ ਰਹਿੰਦੀ ਸੀ ਉੱਥੇ ਪਹਿਲਾਂ ਰਹਿ ਲਾਂਗੀ ਕਿਰਾਏ 'ਤੇ, ਕਿਰਾਇਆ ਭਰ ਲਾ ਕਰਾਂਗੀ।
ਕਿਰਾਏ ਤੇ ਰਹਿ ਕੇ ਕਿਸ ਤਰ੍ਹਾਂ ਬੱਚਿਆਂ ਦੀ ਜ਼ਿੰਦਗੀ ਸਵਾਰੋਗੇ? ਦੋ ਬੱਚੇ ਨੇ, ਗੁੜੀਆ ਅੱਗੇ ਗੁੜੀਆ ਨੇ ਵੱਡੀ ਵੀ ਹੋਣਾ, ਉਸਦਾ ਵਿਆਹ ਵੀ ਹੈਗਾ ਹੈ ਨਾ, ਸਾਰੀ ਜ਼ਿੰਦਗੀ ਹੈ ਕੁੜੀ ਦੀ ਵੀ, ਮੁੰਡੇ ਦੀ ਵੀ ਪੂਰੀ ਜ਼ਿੰਦਗੀ ਆ, ਭਵਿੱਖ ਹੈ, ਸਕੂਲ ਦੀ ਫੀਸ ਭਰਨੀ, ਅੱਜ ਕੱਲ੍ਹ ਤਾਂ ਸਕੂਲਾਂ ਦੀ ਫੀਸਾਂ ਵੀ ਕਾਫੀ ਵੱਧ ਚੁੱਕੀਆਂ ਨੇ। ਕਿਸ ਤਰ੍ਹਾਂ ਮਤਲਬ ਕਿ ਉਹਨਾਂ ਦਾ ਜ਼ਿੰਦਗੀ ਸਵਾਰੋਗੇ ਜਾਂ ਭਵਿੱਖ ਸਵਾਰੋਗੇ ਉਹਨਾਂ ਦਾ?
ਨਹੀਂ, ਸਕੂਲ 'ਚ ਸਰਕਾਰੀ 'ਚ ਪੜ੍ਹ ਰਹੇ ਦੋਨੇ ਨਿਆਣੇ, ਕੋਈ ਫੀਸ ਨਹੀਂ ਜਾ ਰਹੀ ਨਿਆਣਿਆਂ ਦੀ, ਸਰਕਾਰੀ 'ਚ ਪਾਏ ਹੋਏ ਦੋਨੇ ਨਿਆਣੇ ਮੈਨੇ ਆਪਣੇ। ਜਿੱਥੇ ਦੁਕਾਨ ਲੱਗੀ ਨਾ ਮੇਰੀ, ਸਾਹਮਣੇ ਬਿਲਡਿੰਗ ਹੈ ਨਾ ਸਕੂਲ ਦੀ, ਉੱਥੇ ਉੱਥੇ ਜਾਂਦਾ ਮੇਰਾ ਬੇਟਾ, ਛੇਵੀਂ 'ਚ ਪੜ੍ਹਦਾ ਮੇਰਾ ਬੇਟਾ, ਬੇਟੀ ਮੇਰੀ ਅੱਠਵੀਂ 'ਚ ਪੜ੍ਹਦੀ ਹੈ।
ਤੇ ਅੱਜ ਹੁਣ ਤੁਸੀਂ ਸਰਕਾਰ ਜਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਆਪਣੇ ਬੱਚਿਆਂ ਨੂੰ ਮਿਲਣ ਦੇ ਲਈ? ਕਿਉਂਕਿ ਅੱਜ ਕੱਲ੍ਹ ਸਾਰਾ ਕੁਝ ਦੇਖਦੀ ਹੈ ਸਰਕਾਰ ਵੀ, ਵੀ ਕੀ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਬੱਚਿਆਂ ਨੂੰ ਮਿਲਣ ਦੇ ਲਈ?
ਬਸ ਇਹ ਕਹਾਂਗੀ ਮੈਨੂੰ ਬੱਚੇ ਮਿਲਾ ਦਿਓ, ਜਿੱਦਾਂ ਮਰਜ਼ੀ ਮਿਲਾ ਦਿਓ ਬਸ, ਨਹੀਂ ਤਾਂ ਮੈਂ ਮਰ ਜਾਵਾਂਗੀ ਬੱਚੇ ਬਗੈਰ। ਜੇ ਬੱਚੇ ਨਾ ਮਿਲੇ ਨਾ ਤਾਂ ਮੈਂ ਉੱਥੇ ਹੀ ਮਰ ਜਾਵਾਂਗੀ। ਬੱਚੇ ਮੈਂ ਜਿੱਦਾਂ ਮਰਜ਼ੀ ਰੱਖਾਂਗੀ ਆਪਣੇ ਕੋਲ, ਜਿਵੇਂ ਪਹਿਲਾਂ ਮੈਂ ਆਪਣੇ ਬੱਚੇ ਸਾਂਭੇ ਸੀ ਉਵੇਂ ਸਾਂਭਾਂਗੇ ਆਪਣੇ ਬੱਚੇ। ਬਸ ਮੈਨੂੰ ਬੱਚੇ ਦਵਾ ਦਿਓ, ਮੈਨੂੰ ਕੁਛ ਨਹੀਂ ਚਾਹੀਦਾ ਕਿਸੇ ਕੋਲੋਂ। ਨਾ ਮੈਨੂੰ ਉਹ ਗੱਲਾਂ ਛੇੜਨੀਆਂ ਜੋ ਆਪਾਂ ਗੱਲਾਂ ਕਰ ਰਹੇ ਸੀ, ਆਪਾਂ ਕੁਛ ਨਹੀਂ ਛੇੜਨਾ ਬਸ ਉੱਥੇ। ਬਸ ਮੈਨੂੰ ਬੱਚੇ ਦਵਾ ਦਿਓ ਬਸ, ਮਿਹਰਬਾਨੀ ਤੁਹਾਡੀ, ਬੱਚੇ ਦਵਾ ਦਿਓ ਕਿਤੇ।
ਕਦੀ ਗਏ ਸੀਗੇ ਉੱਥੇ ਦੁਬਾਰਾ ਫਿਰ ਜਦੋਂ ਕੱਢ ਦਿੱਤਾ ਗਿਆ, ਕਦੀ ਮਿਲਣ ਵਾਸਤੇ ਗਏ ਹੋ ਦੁਬਾਰਾ ਕੋਸ਼ਿਸ਼ ਕੀਤੀ?
ਨਹੀਂ, ਗਈ ਨਹੀਂ ਨਾ ਮੈਂ, ਦੁਬਾਰਾ ਤੋਂ ਕੋਸ਼ਿਸ਼ ਨਹੀਂ ਕੀਤੀ ਜਾਣ ਦੀ। ਮੈਂ ਗਈ ਨਹੀਂ, ਮੈਂ ਸੋਚਿਆ ਸੀ ਮੈਂ ਇੱਥੇ ਜਾਵਾਂਗੀ, ਥਾਣੇ ਜਾਵਾਂਗੀ, ਮੈਂ ਉੱਥੇ ਵੀ ਨਹੀਂ ਗਈ। ਇਸ ਕਰਕੇ ਨਹੀਂ ਜੀ, ਇਹ ਵੀ ਨਹੀਂ ਗਏ, ਇਹ ਵੀ ਨਹੀਂ ਗਏ।
ਕਦੇ ਮਾਪੇ ਗਏ ਆ ਤੁਹਾਡੇ?